ਹਾਏ ਵੇ ਮਰਨਿਆ।
ਤੋੜ ਲੈਣੀ ਆ ਸਾਗ, ਕੁਛ ਨਹੀਂ ਹੁੰਦਾ ਜੇ ਕੁਛ ਨਾ ਕੁਛ ਲੱਗੂਗਾ ਤਾਂ ਤੋੜ ਲੂੰਗੀ।
ਉਹ ਕੰਜਰ ਦੀ ਐ ਕਾਹਤੋਂ ਕਰੀ ਨਹੀਂ, ਇਹ ਤਾਂ ਲਵੇ ਹੀ ਲਾਇਆ ਸਲੈਸਰ।
ਮਰਨੇ ਤੇ ਸਾਗ ਤਾਂ ਸੱਚੀ ਨਹੀਂ ਹੈਗਾ।
ਲੈ ਮਰਨਿਆ, ਮੇਰੀ ਤਾਂ ਲੱਤ ਆਕੜ ਗਈ।
ਲੱਤ ਤਾਹਾਂ ਚੱਕ। ਸਾਡਾ ਜਿਹਾ ਵਧੀਆ ਲੱਗਦਾ, ਪੋਲਾ ਜਿਹਾ ਤਾਂ ਸਵਾਦ ਹੀ ਨਹੀਂ ਹੁੰਦਾ ਗਾ ਹੈਂ।
ਮਰਨਾ ਉਹ ਤਾਂ ਤੈਨੂੰ ਦੀਦਾ ਨਹੀਂ ਜਦੋਂ ਪੋਲੀ ਲੈਂਦਾ ਮਰਨਾ।
ਉਹ ਮੇਰੀ ਗੱਲ ਤੂੰ ਤਾਂ ਲੈ ਜੇ ਹੁਣ।
ਵੇ ਕਿੱਡੀ ਖੁੱਲੀ ਐ ਵੇ ਜੁਗਾੜ ਬੜਾ ਹੀ ਵੱਡਾ
ਖੜ।
ਪੁਰਾਣਾ ਜੁਗਾੜ, ਬੁੱਢਾ ਹੈਗਾ ਉਹ।
ਇਹਦਾ ਤਾਂ। ਮਰਨੀ ਬੜਾ ਨਾ ਦੇਖ ਤੂੰ ਅਗਲੀ ਦਾ ਸੰਦ ਦੇਖ।
ਹੂੰ। ਲੈ ਸਾਗ ਪਿੱਛੇ ਦੇਖ।
ਆ ਜਾ ਲੈਣੀ ਅੱਜ ਤਾਂ ਪੁੱਛਣਾ ਗਰਮੀ ਵੀ ਕਿੰਨੀ ਆ ਨਾ, ਧੁੱਪ ਜੀ ਬਲਾਈ ਨਿਕਲੀ ਪਈ ਆ।
ਹੋਰ
ਕਦੇ ਰੱਬ ਧੁੱਪ ਵੀ ਨਹੀਂ ਕੱਢਦਾ ਹੈਗਾ ਵਾ, ਕਦੇ ਉਹੀ ਅੱਗੋਂ ਵੀ ਨਹੀਂ ਕੱਢ ਲੈਂਦਾ। ਜਿਸ ਤੂੰ ਕੱਪੜੇ ਧੋਏ ਆਈ ਸੀਗੀ?
ਕੱਪੜੇ ਤਾਂ ਭੈਣੇ ਮੈਂ ਧੋ ਲਏ, ਹੋਰ ਭਾਂਡੇ ਜੇ ਪਏ ਸੀ ਚਾਹ ਵਾਲੇ।
ਹਾਂ ਹਾਂ। ਨਹੀਂ ਮੇਰੇ ਤਾਂ ਭੈਣੇ ਕੱਪੜੇ ਵੀ ਤਿੰਨ ਦਿਨਾਂ ਦੇ ਇਕੱਠੇ ਹੋਏ ਪਏ ਨੇ। ਪਹਿਲਾਂ ਅਗਲੋਂ ਨੀ ਧੁੱਪ ਨਹੀਂ ਨਿਕਲਦੀ ਸੀਗੀ, ਉਹੀ ਤੇਰਾ ਬਾਈ ਤਾਂ ਉਹੀ ਪਾ ਕੇ ਤੁਰ ਜਾਂਦਾ ਸੀਗਾ।
ਅੱਜ ਤਾਂ ਧੁੱਪ ਨਿਕਲੀ ਸੀ, ਅੱਜ ਤੂੰ ਕੱਪੜੇ ਕੁੱਪੜੇ ਤਾਂ ਧੋ ਲੈਂਦੀ।
ਨਹੀਂ ਅੱਜ ਮੈਂ ਸਾਗ ਦਾ ਜੱਬ ਛੇੜ ਕੇ ਬਹਿ ਗਈ। ਤੈਨੂੰ ਤਾਂ ਤੈਨੂੰ ਕਿਹਾ ਸੀ ਮੈਂ ਕਿਹਾ ਮੈਂ ਨਾ ਸਾਗ ਲੈਣ ਚੱਲ, ਅੱਜ ਪੰਗਾ ਖਾਨਾ ਸਾਗ ਦਾ ਜੱਬ ਛੇੜ ਕੇ ਬਹਿ ਗਈ।
ਨੀ ਭੈਣੇ ਸਾਗ ਬਣਾ ਕੇ ਖਾਵਾਂਗਾ, ਅੱਜ ਧੁੱਪ ਨਿਕਲੀ ਆ, ਨਾਲੇ ਕਿਸੇ ਦਾ ਕਿੱਲਾ ਕੁੱਲਾ ਪੱਟ ਕੇ ਲੈ ਕੇ ਆਵਾਂਗਾ ਸੁੱਕਾ।
ਪੁੱਛ ਨਾ ਸਾਗ ਦਾ ਜੱਬ ਪਤਾ ਨਹੀਂ ਕਿੱਧਰੋਂ ਛੇੜ ਲਿਆ। ਲੈ ਅੰਦਰ ਕਹਿੰਦੀ ਕਿੱਲਾ ਕੁੱਲਾ ਨਹੀਂ ਆ ਜਾ ਚੱਲ।
ਹੋਰ
ਨਹੀਂ ਆ ਵੇਰੀ ਆ ਹਨਾ।
ਨੀ ਬੇਰ ਹੀ ਬਲਾਣ ਲੱਗੇ ਪਏ ਆ।
ਨਹੀਂ ਚੱਲ ਪੱਟ ਕੇ ਦੇਖਦੇ ਆ ਬੇਰ ਖਬਰ ਕਿਰੇ ਹੋਣ। ਚੱਲ ਨਹੀਂ ਹੋ ਜਾ ਇੱਧਰ ਨੂੰ ਲੰਡਰ ਉਹਦੀ ਕੁਛ ਲਾਗਦੀ ਨਹੀਂ। ਹਾਂ ਲੈ ਲਾ ਨਹੀਂ ਇੱਥੋਂ ਡੰਡਾ ਚੱਕੀ ਡੰਡਾ ਲੈ ਲਾ ਮੈਂ ਚੱਕ ਲਾ ਚੱਕ ਲਾ ਡੰਡਾ।
ਲੈ ਕੁੱਤੀ ਕਹਿੰਦੀ ਡੰਡਾ ਲੈ ਲਾ, ਡੰਡਾ ਮੈਂ ਦੱਸ ਕਿੱਥੇ ਲੈ ਲਾਂ?
ਇਹ ਡੰਡਾ ਚੱਕ ਲਾ ਡੰਡੇ ਡੰਡਾ ਚੱਕ ਲਾ। ਮੈਂ ਐ ਕਹਿੰਦੀ ਸੀ ਤੈਨੂੰ, ਮੈਂ ਕਿਹਾ ਡੰਡੇ ਨਾਲ ਵੇਰ ਤੋੜ ਲਾਂਗੀਆਂ, ਦੂਜੇ ਪਾਸੇ ਲੈ ਜਾਂਦੀਆਂ ਨੇ ਮੇਰੀਆਂ ਕੁਛ ਲੱਗਦੀਆਂ ਗੱਲਾਂ।
ਉੱਥੋਂ ਇਧਰੋਂ ਗੱਲਾਂ ਕਰੀ।
ਇਹ ਹੈਗਾ ਕੁਛ ਇੱਥੇ ਨਹੀਂ ਹੋਰ ਨਾ ਕਿ ਭੈਣੇ ਲੱਤ ਲੁੱਤ ਟੁੱਟ ਜੇ ਮੇਰੀ। ਨਹੀਂ ਹਾਂ ਇੱਥੇ ਮਾਰੀ ਨਾ।
ਨੀ ਆ ਹਲਾ ਦੇ।
ਨਹੀਂ ਚੋਗਲੀ ਚੰਗਾ ਨਹੀਂ ਲੈਣ ਚੋਗਲਾ।
ਉਹ ਐਡੇ ਐਡੇ ਬੇਰ
ਨਹੀਂ ਚੋਗਲਾ ਚੋਗਲਾ ਸਾਹਮਣੇ ਚੋਗਲਾ।
ਨਹੀਂ ਤਾਂ ਵੱਡੇ ਹੀ ਬਾਲੇ ਆ।
ਮੈਂ ਜਦੋਂ ਟੁੱਟਦੇ ਨਹੀਂ ਭੈਣੇ, ਤੂੰ ਤੋੜ ਕੇ ਦੇਖਣੀ ਆਪ ਤਾਂ ਤੂੰ ਖਾਣ ਲੱਗ ਗਈ।
ਨੀ ਭੈਣੇ ਤਾਂ ਕਾਣੇ ਆ।
ਨੀ ਸਹੁੰ ਖਾ।
ਹੋਰ ਇਹ ਤਾਂ ਸੁੰਡ ਆ ਏਡੇ ਏਡੇ।
ਮੈਂ ਵੀ ਮੱਥਾ ਮਾਰੀ ਜਾਨੀ ਆ, ਮੈਂ ਵੀ ਮੱਥਾ ਮਾਰੀ ਜਾਨੀ ਆ ਇੱਥੇ ਐਵੇਂ ਫਿਰ ਬੇਰਾਂ ਨਾਲ।
ਹੋਰ ਸਿੱਟ ਭਰਾਂ। ਹੋਰ ਨੀ ਥੱਕ ਗਈਆਂ, ਬਹਿ ਜਾ।
ਨਹੀਂ ਮੇਰੇ ਤਾਂ ਖਾਣ ਨੂੰ ਮੇਰੇ ਤਾਂ ਖਾਣ ਨੂੰ ਬਲਾਈ ਜੀ ਕਰਦਾ ਸੀ ਬੇਰ ਲੰਡਰੇ। ਹੋਰ
ਬੇਰ ਕਾਣੇ ਹੁਣ ਤੂੰ ਕੀ ਖਾਏਂਗੀ? ਸੁੰਡ ਆ ਗਏ ਇਹਨਾਂ ਚ ਤਾਂ ਇਹਨੇ।
ਨਹੀਂ ਹਾਏ ਦੇਖ ਲੈ ਤੋੜ ਕੇ ਐਂ ਕਾਹਤੋਂ ਕਰਦੀ ਹੈਗੀ ਦੱਸ।
ਲੈ ਸਾਰੇ ਸੁੰਡ ਆ ਭੈਣੇ, ਇੰਨੇ ਤਾਂ ਬੇਰ ਖਾ ਖਾ ਦੇਖ ਲਏ ਮੈਂ।
ਨਹੀਂ ਤੋੜ ਕੇ ਦੇਖ ਲੈ ਆ ਫੜ ਤੂੰ ਇੱਕ ਵਾਰੀ ਤੋੜ ਕੇ ਦੇਖ, ਮੈਨੂੰ ਨਹੀਂ ਪਤਾ ਹੈਗਾ ਮੈਂ ਤੈਨੂੰ ਤੋੜ ਕੇ ਦਿੱਤੇ, ਤੂੰ ਆਪ ਤਾਂ ਖਾ ਗਈ। ਨਹੀਂ ਹਾਏ ਹਾਏ ਨਹੀਂ ਅਗਲੇ ਦੇ ਖਾ ਨਾ ਲੱਗੇ।
ਲੈ ਥੱਲੇ ਚੁਗ ਲਾ ਉਹਨਾਂ ਨੂੰ,
ਨਹੀਂ ਕੋਡੀ ਕਿਹੜਾ ਹੋ ਰਿਹਾ ਜਾਂਦਾ ਮੇਰੇ ਤੋਂ।
ਖਾ ਕੇ ਦੇਖ ਲਾ।
ਸਾਹਮਣੇ ਕੱਚੇ ਆ ਸਾਰੇ ਵੇਰ, ਤੂੰ ਮੇਰੇ ਵਾਸਤੇ ਕੱਚੇ ਕੱਚੇ ਤੋੜੀ ਜਾਂਦੀ, ਮੈਂ ਤੈਨੂੰ ਕਿਰੇ ਕਿਰੇ ਤੋੜ ਕੇ ਦਿੱਤੇ ਦੱਸ।
ਹੈ ਹੀ ਨੀ ਗੇ, ਕਾਣੇ ਨੇ ਗੇ।
ਹਾਂ ਇਹ ਕਾਣੇ ਆ ਮੇਰੀ ਕੁਛ ਲੱਗਦੀ ਨਹੀਂ ਸੱਚੀ ਤਾਂ ਕਾਣੇ ਜਿਹੇ ਲੱਗਦੇ ਆ ਮੈਨੂੰ ਤਾਂ ਬੇਕਾਰ ਬੇਰ।
ਨੀ ਬੇਰਾਂ ਨੂੰ ਛੱਡ, ਮੈਂ ਤਾਂ ਕਹਿੰਦੀ ਸਾਗ ਲੈ ਕੇ ਆਈਏ।
ਹਾਂ ਵੀ ਸਾਗ ਵੀ ਲੈ ਕੇ ਆਉਣਾ ਸੱਚ।
ਹੋਰ ਕਿਤੇ ਉਹਨਾਂ ਦਾ ਹੋਰ
ਹਾਂ ਨੀ ਮੇਰੇ ਤਾਂ ਘਰ ਸਾਰਾ ਕੰਮ ਪਿਆ ਗਾ। ਤੇਰਾ ਬਾਈ ਕਹੂਗਾ ਖੇਤ 'ਚ ਗਈ ਸੀ ਕਿਹੜੇ ਵੇਲੇ ਦੀ ਤੇ ਮੁੜ ਕੇ ਆਥਣ ਨੂੰ ਆਈ ਆ। ਚੱਲ
ਤੇ ਜੇ ਬੁੜਾ ਆ ਗਿਆ ਹੋਰ ਕੋਈ ਸਿਆਪਾ ਹੋ ਜਾਊਗਾ, ਫੜ ਫੁੜ ਲਊਗਾ ਮਾਰਨ।
ਨਹੀਂ ਉਧਰ ਪਿਛਲੇ ਖੇਤਾਂ 'ਚ ਪਾਣੀ ਲੱਗਿਆ ਪਿਆ ਸੀਗਾ, ਮੈਂ ਤਾਂ ਮਰ ਜਾਂਦੀ ਭੈਣੇ।
ਚੱਲ ਆ ਜਾ।
ਵੀ ਹੌਲੀ ਉਤਰੀ ਨੀ ਲੈਣੀ ਆ ਜਾ ਆ ਜਾ। ਤੇ ਕੱਲ ਕੁੱਤਿਆਂ ਦਾ ਪਤਾ ਨਹੀਂ ਅੱਜ ਇੱਥੇ ਰੇਤਾ ਬਲਾਈ ਹੋਇਆ ਪਿਆ।
ਆ ਮਰਨੇ ਵੱਟਾਂ ਵੁੱਟਾਂ ਵੀ ਨੀ ਸਵਾਰ।
ਨਹੀਂ ਚੱਲ ਆਪਾਂ ਕੀ ਲੈਣਾ, ਮੈਨੂੰ ਪਤਾ ਸਾਗ ਤੱਕ ਮਤਲਬ ਆ, ਤੈਨੂੰ ਪਤਾ ਹੀ ਆ।
ਹੋਰ
ਆਹ ਦੇਖ ਲੈ ਇੱਧਰ ਵੀ ਥੈਲੀ ਪਈ ਆ ਬੇਰ ਤੇ ਇੱਕ ਵੀ ਚੱਜ ਦਾ ਨਹੀਂ ਹੈਗਾ।
ਹੋਰ ਸਾਰੇ ਭੈਣੇ ਪਾਣੀ।
ਹੋਰ
ਲੱਗ ਭੈਣ ਦੇ ਗੜਾਵੇ ਦੀਆਂ, ਤੜਕੇ ਦਾ ਮਾਲ ਖਾਧਾ ਕੰਜਰ ਦੀਆਂ ਆਈਆਂ ਹੀ ਨਹੀਂ ਆ। ਟੁੱਟੀ ਜਾਂਦਾ ਸੀ ਸਰੀਰ, ਹੁਣ ਉੱਡ ਜੂ ਉੱਡ ਜੂ ਕਰਦਾਗਾ। ਮੈਂ ਤਾਂ ਦੋ ਘੰਟੇ ਹੋ ਗਏ ਭੈਣ ਦੇ ਗੜਾਵੇ ਦੀ ਹਜੇ ਤੱਕ ਨਹੀਂ ਆਈ। ਮੈਨੂੰ ਤਾਂ ਨਾ ਨਸ਼ਾ ਹੋ ਰਿਹਾ ਕੰਜਰ ਦਾ ਹੈ। ਇੱਕ ਖਾ ਵਾਲੀ ਲੈਤੀ ਹੈ ਤੇ ਲੈ ਮੈਨੂੰ ਦੇਖਣ ਦੇ ਹੁਣ ਕਿੱਥੇ ਜਾਊਗੀ। ਮੈਨੂੰ ਤਾਂ ਕਹਿੰਦੀ ਸੀ ਹੁਣ ਆਜੂ। ਮੈਂ ਕਿਹਾ ਕੰਜਰ ਦੀ ਸਾਗ 'ਚ ਹਰਾ ਨਹੀਂ ਹੈਗਾ ਤੇ ਊਂ ਨਾ ਕੋਈ ਜਾੜਾ ਜੂੜਾ ਠੋਕ ਕੇ ਕਰ ਦਿਓ। ਲਾਜਾ ਆ ਜਾਣ ਦੇ, ਠੋਕਾਂਗੇ ਅੱਜ। ਕੰਜਰ ਦਾ ਮਾਲ ਸ਼ਾਲ ਖਾਧਾ ਗਾ, ਨਜ਼ਾਰਾ ਆ ਜਾਊਗਾ। ਕੀ ਪੁੱਛਦੇ ਮਗਰਾ ਇੱਕ ਤਾਂ ਜਿਵੇਂ ਇਹ ਨਹੀਂ ਪਤਾ ਕਿਸੇ ਨੂੰ ਨਾ ਲਿਆਵੇ ਕੰਜਰ ਦੀ ਹੈ। ਆ ਮੈਂ ਦੇਖਦਾ ਕੀ ਪਤਾ ਹੈ ਉਹ ਨਹੀਂ ਆਉਂਦੀਆਂ ਕੰਜਰ ਦੀਆਂ ਤੁਰੀਆਂ। ਉਹੀ ਲੱਗਦਾ ਇੱਕ ਕਾਲਡ ਹੋਰ ਲਾ ਲੈ ਭੈਣ ਦੀ ਨੱਕੀ ਦੀ ਦੀ ਉਹੀ ਆ ਕਿ ਹੋਰ ਹੈ? ਮੈਨੂੰ ਤਾਂ ਉਹੀ ਲੱਗਦੀਆਂ ਕੰਜਰ ਦੀਆਂ ਡਿੱਗਦੀਆਂ ਪੈਂਦੀਆਂ ਆਉਂਦੀਆਂ। ਇੱਥੇ ਨਹੀਂ ਬੇਰ, ਬੇਰ ਤਾਂ ਮੈਂ ਦੇਊ ਭੈਣ ਦੇ ਘੜਾਵੇ ਦੀਏ। ਆ ਜਾ, ਮੈਂ ਦਿੰਨਾ ਤੈਨੂੰ ਗੜਾਉਂਦੇ। ਲੈ ਜਾਣ ਦੇ ਮੈਨੂੰ, ਲੌਂਕੀਆਂ ਖੜੀਆਂ। ਮੈਂ ਦਿੰਨਾ ਗੜਾਉਂਦੇ, ਭੈਣ ਨੂੰ ਗੜਾ ਲਾ ਹੈਂ। ਕੰਜਰ ਦੀਆਂ ਇੱਥੇ ਲੌਂਕੀਆਂ ਖੜੀਆਂ, ਮੈਂ ਦਿੰਨਾ ਤੋੜ ਕੇ ਗੜਾਉਂਦੇ ਹੈਂ।
ਚੱਲ ਆ ਜਾਣੀ।
ਉਹ ਕੰਜਰ ਦੀਆਂ ਬੇਰ ਝਾੜੀ
ਲੈ
ਨਹੀਂ ਆ ਤੁਰਿਆ ਆਉਂਦਾ।
ਜਾਂਦੀਆਂ,
ਨੀ ਆ ਮਰਨਾ ਕਿੱਧਰ ਫਿਰਦਾ ਇੱਥੇ?
ਉਹ ਬੇਰ ਝਾੜੀਆਂ ਨੇ ਬੇਰ।
ਮੈਂ ਨਾ ਵੇ ਅਮਰੂਦ ਝਾੜਦੀਆਂ ਸੀਗੀਆਂ।
ਵੇ ਬੇਰਾਂ ਨੂੰ ਦੱਸ ਇਹਦੇ ਤੇ ਕੀ ਲੱਗਿਆ? ਸੇਬ ਲੱਗਿਆ?
ਬੇਰ ਤਾਂ ਮੇਰੇ ਕੋਲੇ ਜੀ ਲੈਣਾ,
ਮਰਨਾ ਕਹਿੰਦਾ ਬੇਲ ਝਾੜਦੀ, ਮਰਨੇ ਬੇਰੀ ਤੋਂ ਬੇਰੀ
ਸਾਰੇ ਕਾਣੇ ਬੇਰ ਆ।
ਕਾਣੇ ਨਹੀਂ ਹੈਗੇ, ਖਾ ਕੇ ਨੀ ਦੇਖਿਆ ਕਿਰਿਆ ਪਿਆ ਬੇਰ ਤਾਂ ਲੈਣ ਵਾਲੀ ਬਣ।
ਝਾੜਾਣੀ ਆ। ਮਰਨਾ
ਵੇ ਬੇਰ ਤਾਂ ਅਸੀਂ ਇੱਥੋਂ ਹੀ ਖਾਵਾਂਗਾ ਕਾਣੇ ਬੇਰ,
ਹੋਰ ਵੇ
ਉਹ
ਤੂੰ ਤਾਂ ਆ।
ਕਾਣੇ ਆ ਪੁੱਛਣਾ
ਖਾਦੇ ਨਹੀਂ ਜਾਣੇ ਸੋਥੋਂ ਬੇਰ, ਖਾਦੇ ਨਹੀਂ ਜਾਣੇ।
ਹੋਰ
ਤੇ ਕਿਉਂ ਸਾਡੇ ਕਿਹੜਾ ਮੂੰਹ ਨੀ ਲੱਗਿਆ ਇਹਦੇ?
ਲੈ ਅਸੀਂ ਕਾਣੇ ਊਂ ਵੀ ਨਹੀਂ ਖਾਂਦੀਆਂ।
ਕੀ ਗੱਲ ਹੈ ਵੇ?
ਉਹ ਮੇਰੀ ਗੱਲ ਸੁਣ ਲੈ, ਤੈਨੂੰ ਕੰਜਰ ਦੀ ਦੋ ਘੰਟੇ ਹੋ ਗਏ ਫੋਨ ਕਰੇ ਨੂੰ, ਮੇਰੇ ਤਾਂ ਖਾਧੀ ਕੰਜਰ ਦਾ ਨਸ਼ਾ ਖੜਿਆ ਫਿਰਦਾ।
ਲੈ ਮਰਨਾ ਕਹਿੰਦਾ ਦੋ ਘੰਟੇ ਹੋ ਗਏ ਮਰਨੇ ਘਰੇ ਨੀ ਕੰਮ ਧੰਦਾ ਹੁੰਦਾ, ਜਵਾਕ ਚੱਲਾ ਸਾਹਮਣਾ ਹੁੰਦਾ, ਘਰ ਵਾਲਾ ਗਾ ਮੇਰੇ ਉਹਨੂੰ ਖੇਤ ਬੰਨੇ ਤੋਰਨਾ ਹੁੰਦਾ।
ਇਹਨੂੰ ਕਿੱਧਰ ਚੱਕੀ ਫਿਰਦੀਆਂ ਖਰਬੂਜੇ ਨੂੰ?
ਮਰਨੇ ਖਰਬੂਜੇ ਨੂੰ ਚੱਕਰ ਨੂੰ ਗਵਾਂਢਣ ਆ।
ਅੰਬ ਵਾਂਗੂ ਗਿਰੀ ਪਈ ਹੈ ਜਮਾ।
ਤੇ ਮਰਨੇ ਨਵਾਂ ਨਵਾਂ ਵਿਆਹ ਹੋਇਆ ਸਾਡੀ ਗਵਾਂਢਣ ਆ, ਉਹ ਕੱਦੂ ਕੀ ਨੂੰਹ ਆਏਗੀ।
ਅੱਛਾ ਨਵਾਂ ਹੋਇਆ, ਅੱਛਾ ਨਵਾਂ ਵਿਆਹ ਹੋਇਆ ਇਹਦਾ, ਫਿਰ ਨਾਲ ਕਿਵੇਂ ਚੱਕ ਲਈ?
ਹੋਰ ਹੋਰ ਵੇ ਅਹ, ਨਾਲ ਮਰਨੇ ਮੈਂ ਗੋਦੀ ਚੱਕ ਲੈ ਕੇ ਤੁਰ ਕੇ ਆਈ ਹੈਗੀ ਨੀ ਪੁੱਤਾ ਪੁੱਤਾ ਵੇ ਤੈਨੂੰ ਪਤਾ ਹੁਣ ਮੈਂ ਤਾਂ ਮਾਡਲ ਪੁਰਾਣਾ ਹੋ ਗਈ।
ਗੋਦੀ ਤਾਂ ਮੈਂ ਚੱਕ ਲੂੰ, ਚਕਾਉਣ ਵਾਲੀ ਬਣ। ਮਾਡਲ ਪੁਰਾਣਾ ਕਿੱਥੇ ਕੰਜਰ ਦੀ, ਤੂੰ ਤਾਂ ਨਵੀਂ ਹੈ ਹਜੇ ਤਾਂ, ਇਹਦੇ ਨਾਲ ਤਾਂ ਨਵੀਂ ਲੱਗਦੀ ਐ।
ਵੇ ਮੈਂ ਕਾਹਨੂੰ ਨਵੀਂ, ਮਰਨੇ ਕਹਿੰਦਾ ਇਹਦੇ ਨਾਲ ਨਵੀਂ ਲੱਗਦੀ।
ਇਹ ਤਾਂ ਲਾਲ ਜੀ ਹੋਈ ਪਈ ਦੀ, ਕਿਤੇ ਚੂਸੀ ਤਾਂ ਨਹੀਂ ਕਿਸੇ ਨੇ?
ਵੇ ਕਾਹਨੂੰ ਵੇ ਇਹਦਾ ਪਤਾ ਹੀ ਨੀ ਲੱਗਦਾ ਤੈਨੂੰ ਪਤਾ ਨਹੀਂ ਇਹਦਾ ਸੁਭਾਅ ਹੀ
ਓ ਨੀ ਭੈਣੇ ਤਾਂ ਠਰਕੀ ਗੱਲਾਂ ਕਰਦਾ ਮਰ ਜਾਣਾ।
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ ਬੇਰ ਤਾਂ ਤੋੜ ਕੇ ਦੇ ਦਾਂਗੇ, ਕੀ ਲੈਣ ਆਈ ਅੱਜ?
ਏਦਾਂ ਦਾ। ਕੋਈ ਨਾ ਵੇ ਅੱਜ ਦੇ ਦੇਗਾ ਫਿਰ ਤੂੰ?
ਮੈਂ ਤਾਂ ਮੈਂ ਕਿਉਂ, ਮੈਂ ਤਾਂ ਲਊਂਗਾ ਸਾਗ ਤਾਂ ਦੇ ਦੂੰਗਾ, ਸਾਗ ਤਾਂ ਲੈ ਜਾ ਜਿੰਨਾ ਮਰਜ਼ੀ ਕੰਜਰ ਦੀ।
ਵੇ ਮਰਨੇ ਸਾਗ ਦੀ ਗੱਲ ਕਰਦੇ ਨੇ ਕੁੱਤਾ, ਤੇ ਸਾਗ ਦੇ ਦੇਗਾ ਅੱਜ ਤੂੰ?
ਮੈਂ ਤਾਂ ਤੜਕੇ ਦਾ ਨਸ਼ੇ ਨਾਲ ਵੱਜ ਵੱਜ ਕਾਮਲਾ ਹੋ ਗਿਆ, ਮੈਂ ਅੱਖਾਂ ਪੱਕੀਆਂ ਇੱਥੇ ਬੇਰ ਝਾੜੀ ਜਾਂਦੀ ਹਾਂ।
ਹੋਰ ਵੇ ਵੇ ਕਿੱਥੇ ਬੇਰ ਕਿਹੜੀ ਆ ਕਾਣੇ ਬੇਰ ਆ, ਘੰਟਾ ਲੰਕੀ ਜਾਂ ਜਾਂਦੀਆਂ ਨੂੰ ਹੋ ਗਿਆ। ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਪੁੱਛੀ ਆਪਾਂ ਲੈਣ ਤਾਂ ਸਾਗ ਆਈਆਂ ਸੀਗੀਆਂ, ਮੈਂ ਕਿਹਾ ਚੱਲ ਆਪਾਂ ਲੈ ਕੇ ਆਈਏ।
ਅੱਛਾ ਅੱਛਾ, ਬੜਾ ਟਾਈਮ ਲਾਤਾ, ਚਾਹ ਚੂ ਲਿਆਉਂਦੀ ਕੰਜਰ ਦੀ।
ਹੋਰ ਮਰਨਾ ਕਹਿੰਦਾ ਚਾਹ ਲਿਆਉਂਦੀ, ਮਰਨੇ ਸਾਫ ਮੈਂ ਤਾਂ ਚਾਹ ਨੀ ਪੀ ਕੇ, ਮੈਂ ਕਿਹਾ ਕਦੇ ਮੱਘਰ ਪਿਆਊਗਾ ਸਾਨੂੰ ਚਾਹ ਤਾਂ।
ਅਸੀਂ ਤਾਂ ਆਪਦੇ ਕੰਮ ਨਹੀਂ ਕਰਕੇ ਆਂਗਾ।
ਮੱਘਰ ਕਿੱਥੇ, ਮੱਘਰ ਤਾਂ ਕੰਜਰ ਦੀ ਇੱਥੇ ਰਾਖੀ ਬੈਠਾਗਾ ਹਰੇ ਦੀ, ਮੈਂ ਕਿਹਾ ਕੋਈ ਊਂ ਨਾ ਡਾਂਚ ਕੇ ਲੈ ਜੇ।
ਮੈਨੂੰ ਪਤਾ ਹੀ ਆ ਮਰਨਾ, ਤੂੰ ਕਿਹੜੀ ਰਾਖੀ ਬੈਠਾ ਹੁੰਨਾ।
ਲੈ ਹੋਰ ਹੁਣ
ਆਹੋ, ਆਉਂਦੀ ਨੀ ਤੀਵੀਆਂ ਨੂੰ ਦੇਖਦਾਗਾ ਤੂੰ ਸਾਗ ਬੰਨਾ ਲੈਣ ਆਉਂਦੀ।
ਓਏ ਤੀਵੀਆਂ ਤੀਵੀਆਂ
ਹੁਣ ਤੈਨੂੰ ਪਤਾ ਮਰਨੇ, ਹੁਣ ਸੀਜ਼ਨ ਆ ਸਾਗ ਦਾ ਵੀ, ਹੁਣ ਤੀਵੀਆਂ ਹੀ ਆਉਣੀਆਂ ਸਾਗ ਲੈਣ ਮਰਨਾ।
ਓਏ
ਮੈਨੂੰ ਕਾਹਨੂੰ ਨੀ ਪਤਾ
ਬੀਜ ਲੈਂਦਾ ਕਿਆਰੀ ਜੀ ਤੇ ਮਰਨਾ ਬੁੜੀਆਂ ਡਿੱਕੀਆਂ ਜਾਂਦੀਆਂ।
ਕੰਜਰ ਦੀ ਸਾਗ ਖਾ ਖਾ ਕੇ ਮਰੋੜੇ ਲਾ ਲੇਂਗੀ।
ਵੀ, ਮੈਨੂੰ ਪਤਾ ਮਰਨੇ। ਕੋਈ ਨਾ ਮੈਨੂੰ ਲੱਗਣਗੇ, ਕੋਈ ਨਾ ਲੱਗ ਜਾਣਦੇ।
ਤੇਰੇ ਤਾਂ ਗੋਲੀ ਵੀ ਨਹੀਂ ਕੋਈ ਕੰਮ ਕਰਨੀ, ਮੱਗਰ ਹੀ ਕੰਮ
ਮਰਨੇ ਮੈਂ
ਵੇ ਅਸੀਂ ਤਾਂ ਧਰੇ ਹੀ ਨਹੀਂ ਸਾਗ ਇੱਕ
ਕਰੂ
ਮਰਨਾ ਮੈਨੂੰ ਤਾਂ ਲੱਗਦੇ ਵੀ ਨਹੀਂ ਹੈਗੇ।
ਵਾਰੀ ਵੀ।
ਕੋਈ ਨਾ ਕਾਹਨੂੰ
ਹੈਂ।
ਮਰੋੜੇ ਲੱਗੇ।
ਟੈਨਸ਼ਨ ਲੈਣਾ।
ਉਹੀ ਤਾਂ ਕਹਿੰਦਾ ਗੋਲੀ ਗੋਲੀ ਘੱਟ ਕੰਮ ਕਰਦੀ ਹੈ ਤੁਹਾਡੇ ਤੇ।
ਆਹੋ, ਬਥੇਰਾ ਖੁੱਲਾ ਮੇਰਾ ਦਿਲ ਆ ਵੇ, ਦਿਲ ਬਥੇਰਾ ਖੁੱਲਾ ਮਰਨੇ, ਤੇਰੇ ਵਾਂਗੂ ਨਹੀਂ ਹੈਗੀ ਮੈਂ।
ਹੂੰ ਖੁੱਲਾ। ਅੱਛਾ ਅੱਛਾ ਦਿਲ ਉਹ ਮਹਾ ਕਿਤੇ ਊਂ ਕਹਿੰਦੀ ਐ।
ਆਹੋ, ਚੱਲ ਵੇ ਸਾਗ ਤਾਂ ਦੇ ਦੇ ਮਰਨੇ ਜੇ ਹੈਗਾ।
ਆ ਜਾ ਫਿਰ ਤੁਰਿਆ।
ਵੇ ਹੈਗਾ ਸੱਚ ਸਾਗ?
ਓਏ ਪੂਰਾ ਵੱਡਾ ਵੱਡਾ ਹੈ, ਲੈਣ ਵਾਲੀ ਬਣੀ ਸਾਗ ਤਾਂ ਕਿੰਨਾ, ਹੁਣ ਤਾਂ ਕੰਜਰ ਦੀ ਪੁਰਾਣਾ ਹੋ ਗਿਆ।
ਅੱਛਾ, ਨਹੀਂ ਹੈਗਾ, ਇਹਦੇ ਵੀ ਹੈਗਾ, ਤੇਰੇ ਵੀ ਹੁਣ ਤਾਂ। ਚੱਲ ਫੇਰ ਤਾਂ ਹੈਗਾ ਨਹੀਂ ਸਾਗ, ਆ ਜਾ ਮਰਨਾ ਕਹਿੰਦਾ ਜਿੰਨਾ ਮਰਜ਼ੀ ਖਾ ਲੈ।
ਵਾਧੂ ਵਾਧੂ ਕਿੰਨਾ ਮਰਜ਼ੀ ਖਾ ਲਈ। ਮੇਰੀ ਗੱਲ ਸੁਣ ਲੈ, ਸਾਗ ਸਾਗ ਤਾਂ ਕਿੱਦੇ ਦਾ ਕੰਜਰ ਦੀ ਲੋਕ ਧਰਨ ਲੱਗੇ, ਤੂੰ ਹੋਣਾ ਹੀ ਹੈ।
ਵੇ ਹਾਂ ਵੇ ਬੇ ਪੁੱਛਣਾ ਟਾਈਮ ਹੀ ਲੱਗਿਆ ਪਹਿਲਾਂ ਮੱਗਰਾ ਜੀ ਨੀ ਘਰ ਦੇ, ਤੈਨੂੰ ਪਤਾ ਨਿਕਲਣ ਨੂੰ ਬਾਹਰ ਤਾਂ
ਅੱਛਾ ਉਹ ਨਿਕਲਣਾ ਤਾਂ ਪੈਂਦਾ ਨਾ ਅੱਜ ਕੱਲ੍ਹ, ਤੈਨੂੰ ਪਤਾ ਹੈ। ਹਾਂ ਕੰਜਰ ਦੀ ਬਾਹਲਾ ਹੀ ਸਾਨੂੰ ਨਿਸ਼ਾਨੀ ਹੈ
ਵੀ। ਕੋਈ ਨਾ ਕੋਈ ਨਾ, ਉਹ ਲੱਗਦਾ ਤੈਨੂੰ।
ਜੋ ਮੈਂ।
ਆ ਜਾ ਆ ਜਾ ਵੇ ਮਰਨੇ, ਮੇਰੀ ਗੱਲ ਤਾਂ ਸੁਣ।
ਅੱਛਾ
ਸਾਰਾ ਦਿਨ ਇੱਥੇ ਖੇਤ ਤੋਂ ਬੈਠਾ ਰਹਿਣਾ ਹੈ, ਲੋਕਾਂ ਦੀਆਂ ਬੁੜੀਆਂ ਦੀ ਦੇਖਦਾ ਰਹਿਣਾ ਤੂੰ ਸਾਰਾ ਦਿਨ ਮਰਨਿਆ, ਅੱਗਾ ਪਿੱਛਾ ਉਹਨਾਂ ਤੋਂ ਦੇਖਦਾ ਰਹਿਣਾ। ਮਰਨੇ ਇਹਨੂੰ ਸਵਾਰ ਲੈ ਪਈ ਨੂੰ।
ਓਏ ਸਮਾ ਮੇਰੀ ਗੱਲ ਸੁਣ ਲੈ, ਇੱਕ ਦਿਨ ਲਵਾ ਦੂੰ ਮੈਂ ਕਹਣਾ।
ਅਸੀਂ ਕੱਲ ਵਾਈਆਂ ਮਰਨੇ, ਮੈਂ ਤਾਂ ਅੱਜ ਸਾਗ ਲੈਣ ਆ ਗਈ, ਪਤਾ ਨਹੀਂ ਫਿਰ ਕਿੱਥੇ ਵੜੂਗੀ ਤੁਹਾਡੇ ਖੇਤ ਵਿੱਚ।
ਲੈ ਹੋਰ ਲੈ ਵੜਨ ਨੂੰ ਕੀ ਹੈ, ਤੁਹਾਡਾ ਆਪਦੀ ਖੇਤ ਹੈਗਾ ਹੈ।
ਮੁੱਖ ਤੁਹਾਡਾ ਆਪਦਾ ਖੇਤ ਆ। ਆਹੋ, ਅੱਗੇ ਤਾਂ ਤੂੰ ਕਦੇ ਕਿਹਾ ਨੀ ਕੰਮ ਕਰਾਉਣ ਵੇਲੇ, ਤੂੰ ਕਹਿ ਦੇਣਾ ਤੁਹਾਡਾ ਆਪਦਾ ਖੇਤ ਆ ਨਾ।
ਕੰਮ ਕਰਾਉਣ ਵਾਲੀ ਕਿੱਥੇ ਤੂੰ ਆਉਂਦੀ ਨਹੀਂ, ਮੈਂ ਤਾਂ ਲੱਖਾਂ ਫੋਨ ਖੜਕਾ ਦੇਣਾ, ਅੱਜ ਪਤਾ ਨਹੀਂ ਕਿਵੇਂ ਆ ਗਈ। ਅੱਜ ਨਾਲ ਆਈ ਸੀਕੇ ਸੀਕੇਦਾਰ ਨਹੀਂ ਹੈਗੀ ਸੀ ਨਾਲ ਤਾਂ ਆ ਗਈ।
ਤੇ ਸਾਗ ਲੈਣ ਆਈ ਆ ਮਰਨੇ ਆ। ਤੇ ਮਰਨੇ ਕਿ ਕੱਲੀ ਆਈ ਨੀ, ਕਿੰਨੇ ਵਾਰ ਆਈ ਆਂ।
ਕਿੱਥੇ ਆਈ ਆ ਕੱਲੀ?
ਤੇ ਜੇ ਇਹਦੇ ਕੋਲ ਕੱਲੀ ਵੀ ਆ ਜਾਂਦੀ ਸੀ।
ਹੂੰ ਲੈ ਹੋਰ ਹੁਣ ਕਿੰਨੇ ਵਾਰੀ ਆਈ ਆ ਭਾਈ?
ਨਹੀਂ ਨਹੀਂ, ਕੱਲੀ ਨਾ ਨਹੀਂ ਆ ਗਈ, ਇੱਕ ਤਾਂ ਵਾਰੀ ਆਈ ਆ ਪੁੱਛਣਾ।
ਬਾਕੀ ਸਿਰੇ ਜਾਣਦੀ ਆ ਸਾਰਾ ਕੁਝ ਕਰਨੇ ਇਹ
ਹੋਰ ਇਹਦਾ ਕੰਮ ਕੁਮ ਕਢਾ ਕੇ ਗਈਆਂ ਆਹੀ ਨਪੱਤੇ ਦਾ ਇੱਥੇ ਪਹੀ ਪੁਹੀ ਦੱਸਣ ਮਾਰਾ ਆ ਗਈ ਸੀ ਇਹਦੇ ਤਾਂ।
ਕੰਮ, ਵੀਹ ਵਾਰੀ ਕੰਮ ਕੱਢੇ ਨੇ। ਉਹੀ ਤਾਂ ਗੱਲ ਹੈ, ਹੁਣ ਇਹਦਾ ਰਗ ਰਗ ਦੀ ਨਿਸ਼ਾਨੀ ਹੋ ਰਹੀ ਹੈ।
ਹਾਂ ਚੱਲ ਵੇ।
ਮੇਰੀ ਗੱਲ ਸੁਣ, ਇਹਦੇ ਘਰ ਵਾਲਾ ਕਰਦਾ ਕੁਛ ਤੇ ਕਰਦੀ ਨਹੀਂ
ਗੱਲਾਂ ਤੋਂ ਨਹੀਂ ਲੱਗਦਾ ਇਹਨੇ ਕੋਈ ਢੰਗ ਦਾ ਕੰਮ ਕੀਤਾ ਹੀ ਹੋਣਾ ਕੋਈ।
ਇਹਨੇ ਨੀ ਕਾਹਨੂੰ
ਹੈਂ।
ਕੰਮ, ਕੰਮ ਤਾਂ ਕਰਾਉਣ ਵਾਲੀ ਬਣ।
ਲੱਗਦਾ ਨੀ, ਇਹ ਤਾਂ ਬੋਲਦਾ ਹੀ ਬਾਹਲਾ ਹੈਗਾ ਪੁੱਛ ਮਰਨਾ।
ਇੱਕ ਤਾਂ ਲੱਤ ਨਹੀਂ ਕੰਮ ਕਰਦੀ।
ਵੇ ਲੱਤ ਤੋਂ ਬਾਹਲੀ ਲੰਗ ਮਾਰਨ ਲੱਗ ਗਿਆ ਮੱਗਰਾ।
ਕੋਈ ਲੰਗ ਤਾਂ ਕੰਜਰ ਦੀ ਉਹ ਮੇਰੇ ਨਾ ਛਾੜ ਮਾਰੀ ਬੱਚੇ ਨੇ ਸੂਤੇ ਥਾਂ।
ਮਰਨਾ ਉਹਨਾਂ ਦਾ ਤੁਰਦਾ ਨੀ ਜਿੰਨਾ ਰੁਕ ਜਾਂਦਾ ਗਾ।
ਓਏ ਉਹ ਵੀ ਮੈਂ ਮੈਂ ਤੈਨੂੰ ਐ ਕਹਿਣਾ ਇੱਧਰ ਹੋ ਜਾ ਇੱਕ ਜਣੀ, ਲੈ ਐ ਹੋ ਜਾਣਾ ਐ ਹੋ ਜਾ।
ਮਰਨਾ ਕਹਿੰਦਾ ਇੱਧਰ ਹੋ ਜਾ ਵੇ। ਹੋਰ ਵੇ ਅਸੀਂ ਤਾਂ ਐ ਤੁਰੀਆਂ ਆਉਣੀਆਂ ਜਿਵੇਂ ਪਤਾ ਨੀ ਕਿੱਦਾਂ ਪੈਰ ਭਾਰੀ ਹੁੰਦਾ ਸਾਡਾ।
ਉਹ ਮੇਰੀ ਗੱਲ ਸੁਣ ਲੈ, ਸਾਗ ਕਹਿੰਦੀ ਮੇਥੇ ਮੂਥੇ ਪਾ ਕੇ ਨਾ ਫੇਰ ਬਣਾਈ ਸਮਾਰ ਕੇ ਹੈਂ।
ਨਹੀਂ ਇੱਧਰ ਹਟ।
ਅੱਛਾ ਵੇ ਸਾਗ ਤਾਂ ਵਧੀਆ ਬਣਾਊਗੀ, ਕੋਈ ਨਾ ਤੈਨੂੰ ਵੀ ਫੜਾ ਕੇ ਜਾਊਂਗੀ।
ਐ ਜੇ ਨਾ ਉਹ ਡਬਕਲ ਪਾਣੀ ਜਾਂ ਨਾ ਬਣਾ ਦੀ, ਡਬਕ ਪਾਣੀ ਜਾਂ ਮੈਨੂੰ ਪਸੰਦ ਨਹੀਂ ਹੈਗਾ।
ਮਰਨਾ ਕਹਿੰਦਾ, ਆਹੋ ਮਰਨਾ ਕਹਿੰਦਾ ਤੈਨੂੰ ਖਵਾਉਂਗੀ ਤਾਂ ਹੀ ਆ, ਮਰਨਾ ਹੁਣ ਜਮਾ ਨਹੀਂ ਖਵਾਉਂਦੀ ਤੈਨੂੰ, ਨਿੰਦੀ ਜਾਣਾ
ਉਹ ਕਹਿੰਦੇ ਦੀ ਕਾਲੜਾ ਕਾਲੜਾ ਜਿਹਾ ਵਧੀਆ ਲੱਗਦਾ, ਪੋਲਾ ਜਿਹਾ ਤਾਂ ਸਵਾਦ ਹੀ ਨਹੀਂ ਹੁੰਦਾ ਗਾ ਹੈਂ।
ਮਰਨਾ।
ਉਹ ਤਾਂ ਤੈਨੂੰ ਦੀਂਦਾ ਨਹੀਂ ਜਦੋਂ ਬੋਲੀ ਲੈਂਦਾ ਸਮਾਨ ਨੂੰ।
ਹੂੰ। ਉਹ ਮੇਰੀ ਗੱਲ ਤੂੰ ਤਾਂ ਪੁੱਠੇ ਪਾਸੇ ਮਾਰਦੀ ਐ ਗੱਲ।
ਵੇ ਮੈਂ ਹੀ ਮੂੰਹ ਤੋਂ ਨਿਕਲ ਜਾਂਦਾ ਮਰਨੇ, ਤੈਨੂੰ ਪਤਾ ਮੇਰਾ ਸੁਭਾਅ ਤਾਂ
ਮੈਂ ਤੈਨੂੰ ਐਂ ਕਹਿਣਾ ਵੀ ਉਹ ਡਬਕਲ ਪਾਣੀ ਜਾਂ ਨਾ ਬਣਾ ਦੀ, ਆਦਾ ਉਦਾ ਪਾ ਕੇ ਲਸਣ ਲੂਸਣ ਬਣਾ ਕੇ।
ਵੀ ਨਹੀਂ ਬਣਾਉਂਦੀ। ਹਾਏ ਹਾਏ ਵੇ ਮਰਨੇ, ਤੈਨੂੰ ਬਾਲਾ ਹੀ ਪਤਾ ਮੈਨੂੰ ਲੱਗਦਾ ਬੁੜੀਆਂ ਦੇ ਕੰਮਾਂ ਬਾਰੇ।
ਉਹ ਮੈਂ ਬੁੜੀਆਂ 'ਚ ਹੀ ਰਹਿਣਾ ਕਹਿੰਦੇ ਸੀ।
ਉਹ ਤਾਂ ਮੈਨੂੰ ਪਤਾ ਤੇਰਾ, ਬੁੜੀਆਂ 'ਚ ਹੀ ਰਹਿਣਾ ਤੂੰ,
ਹੂੰ। ਉਹ ਜਦੋਂ ਮੇਰਾ ਰੌਲਾ ਜਿਹਾ ਪੈ ਗਿਆ ਸੀ ਕਹਿੰਦਾ
ਪਰ ਤੂੰ ਕੰਮਾਂ 'ਚ ਧਿਆਨ ਨਹੀਂ ਰੱਖਦਾ ਜਿੰਨਾ ਤੂੰ ਹੋਰ ਪਾਸੇ ਰੱਖਦਾ।
ਟਿਮ ਟਿੰਬਰੀ ਕੀ ਬਹੂ ਨਾਲ ਰੌਲਾ ਜਿਹਾ ਨਹੀਂ ਪੈ ਗਿਆ ਸੀ
ਵੇ ਹੱਸ ਮਰਨੇ, ਉੱਥੇ ਕੀ ਹੋ ਗਿਆ ਸੀਗਾ?
ਉਹ ਕੰਜਰ ਦੀ।
ਮੈਨੂੰ ਉਹਨੇ ਦੱਸ ਕੇ ਗਈ, ਇਹਦੀ ਸੱਸ ਨੇ ਦੱਸਿਆ ਮੇਰੇ ਕੋਲ ਆ ਗਈ, ਕਿੰਨਾ ਟਾਈਮ ਬੈਠੀ ਰਹੀ, ਪਤਾ ਸਾਡੀ ਬੁੜੀ ਕੋਲੇ ਬੈਠੀ ਰਹੀ।
ਅੱਛਾ ਅੱਛਾ।
ਫੇਰ ਮੈਂ ਕਿਹਾ ਹੋ ਕੀ ਗਿਆ, ਮੱਗਰ ਮੱਗਰ ਕਰੀ ਜਾਣ, ਮੈਂ ਕਿਹਾ ਕੀ ਹੋ ਗਿਆ, ਮੈਂ ਖੜੀ ਰਹੀ ਬਾਹਰ। ਫੇਰ ਪਤਾ ਲੱਗਿਆ ਕਿ ਮਰਨੇ ਤੂੰ ਉੱਤੇ ਦੱਬ ਲਈ ਸੀ। ਕੀ ਹੋ ਗਿਆ ਸੀਗਾ ਵੀ?
ਉਹ ਦੱਬੀ ਕਾਹਨੂੰ ਸੀ, ਜੇ ਦੱਬੀ ਹੁੰਦੀ ਫਿਰ ਤਾਂ ਰਿਕਾ
ਹਾਂ, ਤੂੰ ਆ ਕੇ ਕਹਿੰਦਾ ਉਹਨਾਂ ਦੇ ਘਰੇ ਚਾਹ ਪੀਣ ਗਈ, ਸੱਸ ਹੈ ਨਹੀਂ ਸੀ। ਮਰਨੇ ਨੇ ਆ ਕੇ ਕਹਿੰਦੇ ਫੜ ਲਈ ਕਮਰੇ 'ਚ, ਰਸੋਈ 'ਚ ਜਾ ਕੇ ਤੂੰ ਫੜ ਲਈ।
ਨਾ ਨਾ ਫਿਰ ਤਾਂ ਮੈਂ ਰਿਕਾਰਡ ਤੋੜ ਦਿੰਦਾ ਨੇ, ਤੈਨੂੰ ਪਤਾ ਫੜੀ ਕਾਹਨੂੰ ਐ।
ਮਰਨੇ ਆ ਰਿਕਾਰਡ ਤੋੜ, ਮੇਰੇ ਕਾਰਡ ਦਾ ਤੂੰ ਤੋੜ ਰੱਖੇ ਨੇ, ਰਿਕਾਰਡ ਤਾਂ ਤੂੰ ਤੋੜ ਰੱਖੇ ਨੇ ਭਰਾਵਾ।
ਉਹਨੇ ਤਾਂ ਗੱਲ ਉਡਾਤੀ ਕੰਜਰ ਦੀ ਨੇ, ਉਹ ਤਾਂ ਮੈਨੂੰ ਉਡਾਉਣਾ ਸੀਗਾ ਹੈਂ, ਉੱਤੋਂ ਫੜਾਉਣਾ ਸੀ।
ਤੈਨੂੰ ਕਾਹਨੂੰ ਤੋਂ
ਕਹਿੰਦੀ ਮੈਂ ਤੇਰੀ ਬੇਇੱਜ਼ਤੀ ਕਰੂੰਗੀ, ਮੈਨੂੰ ਪੈਸੇ ਦੇ ਦੇ।
ਹੂੰ
ਮੈਂ ਕਿਹਾ ਮੇਰੇ ਕੋਲੇ ਕਿੱਥੇ ਕਹਿੰਦੀ ਇਹ ਪੈਸੇ। ਹੈਂ ਪੰਗੇ ਤਾਂ ਹੁਣ ਤੂੰ ਮੇਰੀ ਗੱਲ ਸੁਣ ਲੈ, ਜੇ ਹੁਣ ਖੱਡ ਹੈ ਕੰਜਰ ਦੀ ਉਹਦੀ ਖੁੱਲੀ ਕਿੱਥੇ ਆ ਗਈ ਤਾਂ ਤੂੰ ਉਹ ਪੰਜਿਆਂ ਨਾਲ ਚੌੜੀ ਕਰਤੀ।
ਮਰਨੇ ਤੂੰ ਪੰਗੇ ਲੈਣਾ। ਵੇ ਕਿੱਡੀ ਖੁੱਲੀ ਐ ਵੇ ਖੁੱਡ ਜੀ, ਮਰਨੇ ਕਿੱਡੀ ਖੁੱਡ ਚੌੜੀ ਹੋ ਜਾਂਦੀ ਐ, ਪੁੱਛਣਾ ਵੇ ਬਾਰ ਬਾਰ ਜਦੋਂ ਅਗਲਾ ਹੁਣ ਕਰੀ ਚੱਲੇ।
ਹੋਰ ਹੁਣ ਲੈ ਬਾਹਰ ਨੂੰ ਬਾਹਰ ਨਾ ਤਾਂ ਇਹਦਾ ਉਨੀ ਹੀ ਬਣਦੀ ਆ। ਕਹਿੰਦਾ ਕੰਜਰ ਦੇ ਜਾਨਵਰ ਬਾਹਲੇ ਰਹਿੰਦੇ ਆ ਖੇਤਾਂ 'ਚ। ਹੈਂ ਉਹ ਲੈ ਲੈ ਫਿਰ ਚਿੱਬੜ ਲੈ ਲੈ।
ਮਰਨੇ ਚਿੱਬੜ ਲੱਗੇ ਪਏ ਆ। ਮਰਨਾ
ਹੋਰ ਹੁਣ ਖੱਟੇ ਨਹੀਂ ਨਾਲੇ ਮਿੱਠੇ ਲੱਗਣਗੇ, ਨਾਲੇ ਖੱਟੇ ਲੱਗਣਗੇ।
ਤੇ ਬਸ ਵੇ ਚਿੱਬੜ ਹੁਣ ਘੇਰੇ ਨਹੀਂ ਹੈਗੇ ਹਜੇ ਮਰਨੇ।
ਕਿਰੇ ਦਾ ਬਥੇਰੇ ਐ।
ਫੇਰ ਤੂੰ ਚਾਹ ਨਹੀਂ ਬਣਾਉਂਦਾ ਅੱਜ ਇੱਥੇ ਫਿਰ?
ਚਾਹ ਨੂੰ ਮੈਂ ਤਾਂ ਗੁੜ ਚਾਹ ਹੀ ਨਹੀਂ ਲੈ ਕੇ ਆਇਆ ਕੰਜਰ ਦੀ, ਮੈਂ ਤਾਂ ਊਂ ਬੈਠਾ ਸੀਗਾ।
ਮਰਨਾ ਵੇ ਪਤਾ ਮੈਂ ਤੂੰ ਬੈਠਾ ਸੀ।
ਇਹਨੇ ਤੂੰ ਮੈਨੂੰ ਮੈਂ ਕਿਹਾ ਲਾਰਾ ਲੂਰਾ ਲਾਇਆ ਸੀਗਾ। ਤੇ ਮੇਰੀ ਗੱਲ ਸੁਣ ਲੈ ਹੁਣ ਮੜੀ ਜੀ ਮੜੀ, ਤੂੰ ਉਰੇ ਆ ਕੱਲੀ।
ਹਾਂ ਵੇ ਹਾਂ ਵੇ ਆ ਹਾਂ ਵੇ ਨਹੀਂ ਖੜ ਜਾਣੀ ਆ ਗਈ। ਹਾਂ ਵੇ
ਮੈਂ ਇਹ ਕਿਵੇਂ ਚੱਕਿਆ ਮਾਲ?
ਵੇ ਪੁੱਛਣਾ ਉਹਨਾਂ ਦੀ ਨੂੰਹ ਦੱਸੀ ਨੇ ਕੱਦੂ ਕੀ ਮਰਨੇ, ਹਜੇ ਤਿੰਨ ਮਹੀਨੇ ਹੋਏ ਵਿਆਹ ਨੂੰ, ਇਹ ਘਰੇ ਕੱਲੀ ਸੀ ਅੱਜ।
ਅੱਛਾ
ਮੈਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਨਾਲ ਵਗ ਚੱਲ, ਮੈਂ ਕਿਹਾ ਆਪਾਂ ਸਾਗ ਲੈ ਆਉਣੀ ਆ ਚੱਲ, ਤਾਂ ਕਰਕੇ ਲੈ ਆਈ।
ਇਹਦਾ ਘਰ ਵਾਲਾ ਘਰ ਵਾਲਾ ਕੀ ਕਰਦਾ?
ਤੈਨੂੰ ਪਤਾ ਤਾਂ ਹੈਗਾ ਥਰਮਲ ਪਲਾਂਟ 'ਚ ਲੱਗਿਆ ਹੋਇਆਗਾ।
ਅੱਛਾ ਕੰਜਰ ਦੇ ਨੂੰ ਗਾਡਰ ਪੀਸ ਮਿਲੇ ਆ।
ਹੋਰ ਵੇ ਕੁੜੀ ਤਾਂ ਸੋਹਣੀ ਮਿਲ ਗਈ ਇਹਨਾਂ ਨੂੰ ਮਰਨੇ ਨੂੰ, ਜੇ ਮੁੰਡਾ ਨਪੁੱਤਿਆਂ ਦਾ ਕਾਲਾ ਜਿਹਾ ਸੀ ਇਹਨਾਂ ਦਾ, ਨੂੰਹ ਤਾਂ ਇਹਨਾਂ ਨੂੰ ਸੋਹਣੀ ਮਿਲ ਗਈ ਬੇੜੀ ਬੈਠਿਆਂ ਨੂੰ।
ਹੈਂ ਹਾਂ
ਹੁਣ ਤਾਂ ਇਹਨਾਂ ਤੁਹਾਡੇ ਫਿਰਦੇ ਨੇਗੇ।
ਉਹੀ ਹੂੰ ਇਹੋ ਜਿਹੀ ਕਰਮਾਂ ਚ ਕੰਜਰ ਦੇ ਗਾਡਰ ਪੀਸ ਕਿੱਥੇ ਪਿਆ ਸੀ। ਕਾਲਾ ਸੂਟ ਪਾਇਆ, ਅੱਗ ਲਾਉਂਦੀ ਫਿਰਦੀ ਹੈਗੀ। ਹੈਂ ਹੈਂ ਆ ਮਾਂਗਰ ਕਲਿੱਪ ਲਾਈ ਫਿਰਦੀ ਹੈ ਕੰਜਰ ਦੀ।
ਵੀ ਬਥੇਰੀ ਵੱਡੀ ਹੈ ਇਹਦੀ, ਵੀ ਪੁੱਛਣਾ ਬਥੇਰੀ ਵੱਡੀ ਹੈ।
ਹੈਂ ਉਹੀ ਤਾਂ ਗੱਲ ਆ, ਜੀਨ ਦਾ ਕੋਟ ਪਹਿਲਾਂ ਸਿਖਾਈ ਹੋਊ ਕਿਸੇ ਨੇ ਪਾਉਣ ਹਨਾ।
ਮੈਂ ਕਿਹਾ ਇਹਦੀ ਗੁੱਤ ਕਾਹਨੂੰ ਪੁੱਛਣ, ਬਥੇਰੇ ਖਸਮ ਕਰੇ ਹੋਣਗੇ ਇਹਨੇ ਵੀ।
ਅੱਛਾ ਚਾਲੂ ਹੈ
ਤੇ ਪੂਰੀ ਚਾਲੂ ਆ ਮਰਨਿਆ।
ਫਿਰ ਕਢਾ ਦੇ ਕੰਮ ਅੱਜ ਕੰਜਰ ਦੀ।
ਵੇ ਉਹਨੂੰ ਢਿੰਮਰੀ ਕੇ ਛੋਟੇ ਮੁੰਡੇ ਨੂੰ, ਜਿਹੜਾ ਨਿਆਣਾ ਜਿਹਾ, ਉਹਨੂੰ ਮਰਨੀ ਪਤਾ ਕੀ ਬੋਲੀ?
ਅੱਛਾ
ਆਖੇ ਮੇਰੇ ਘਰ ਵਾਲਾ ਤਾਂ ਕਹਿੰਦੀ ਕਾਲਾ ਜਾਗਾ, ਆਖੇ ਤੂੰ ਸਾਡੇ ਘਰੇ ਆ ਜਾ ਕਰ ਵੇਲੇ ਕਵੇਲੇ ਕਹਿੰਦੀ। ਉਹਨੂੰ ਮਰਨੇ ਨੂੰ ਦੁਕਾਨ ਤੇ ਵੀ ਕਦੇ ਚੀਜ਼ ਮੰਗਾਉਣ ਦੇ ਬਹਾਨੇ ਨੂੰ ਬੁਲਾ ਲੈਂਦੀ ਹੈ ਤੇ ਮੁੜ ਕੇ ਉਹਦੇ ਨਾਲ ਹੀ ਲੱਗੀ ਰਹਿੰਦੀ ਹੈ।
ਅੱਛਾ ਹੂੰ ਬਾਕੀ ਸਿਰ ਫਿਰ ਤਾਂ ਚਾੜੂਗੀ ਚੰਦ ਹਨਾ ਇਹ।
ਵੀ ਪੂਰਾ ਇਹਨੂੰ ਚਾੜ ਰੱਖਿਆ ਮਰਨਿਆ, ਸਾਰੇ ਗੁਆਂਢ 'ਚ ਪਤਾ ਇਹਦੇ ਬਾਰੇ, ਨਪੁੱਤੀ ਬਾਰੇ।
ਹੂੰ। ਅੱਛਾ
ਜਿਉਂ ਆਈ ਸੀ ਇਹ ਮਹੀਨਾ ਕੁ ਚੰਗੀ ਰਹੀ, ਮੁੜ ਕੇ ਨੰਬਰ ਲੱਗ ਗਈ ਵੰਡਣ ਭਾਈ।
ਅੱਛਾ
ਦੇਖ ਮਗਰ ਤੈਨੂੰ ਪਤਾ ਮੈਂ ਕਿੰਨੇ ਕ ਨੰਬਰ ਵੰਡੇ ਸੀ ਨਾ ਭਾਈ।
ਹਾਂ ਤੂੰ ਤੂੰ ਤਾਂ ਸਿਆਣੀ ਹੈ ਪਹਿਲੇ ਤੋਂ।
ਮੈਂ ਨੀ ਮੈਂ ਨੰਬਰ ਨਹੀਂ ਵੰਡਦੀ ਸਿੱਧਾ ਮੈਂ ਬਾਗੀ ਜਾਂਦੀ ਹੁੰਦੀ ਸੀ ਭਾਈ। ਮੈਂ ਕਿਹਾ ਨੰਬਰਾਂ ਨੰਬਰਾਂ 'ਚ ਕੀ ਰੱਖਿਆ ਨਾ, ਸਿੱਧਾ ਅਗਲੇ ਨਾਲ ਜਾ ਕੇ ਕੰਮ ਕਢਾਇਆ ਭਾਈ, ਤੈਨੂੰ ਮੇਰਾ ਪਤਾ ਹੀ ਹੈ ਮੱਗਰ।
ਹਾਂ ਹਾਂ ਉਹ ਮੇਰੀ ਗੱਲ ਸੁਣ ਲੈ, ਇਹਦੀ ਗੱਲ ਉੱਡੀ ਹੋਈ ਹੈ ਪਹਿਲਾਂ ਵੀ, ਜੇ ਆਪਣੇ ਇੱਥੇ ਆ ਗਈ ਨਾ ਵੀ ਮਾਂਗਰ ਮੂੰਗਰ ਤਾਂ ਨਹੀਂ ਆਉਂਦਾ ਤੇ।
ਤੇ ਨਾਲੇ ਮੈਨੂੰ ਤਾਂ ਨਹੀਂ ਮਰਨਿਆ, ਮੈਨੂੰ ਪੁੱਛ ਕੇ ਦੇਖ, ਇਹਨੂੰ ਲੈ ਤਾਂ ਆਈ ਭਾਈ।
ਅੱਛਾ।
ਮੈਂ ਕਿਹਾ ਕਿਤੇ ਹੋਰ ਨਾ ਕੋਈ ਚੰਦ ਚੜਾ ਦੇ। ਉੱਥੇ ਨਪੁੱਤੀ ਬੰਦੇ ਬੈਠੇ ਆਪਣੇ ਉਹ ਗਵਾਂਢ ਦੇ ਵੀ ਹੋਰ ਉੱਥੇ ਗਵਾਂਢ ਦੇ ਬੰਦੇ ਬੈਠੇ, ਉਹ ਇਹਨੂੰ ਪੁੱਛੀ ਜਾਣ, ਕਹਿੰਦੇ ਉਹਨਾਂ ਦੀ ਨੂੰਹ ਆ ਵੀ ਭਾਈ।
ਆ ਬੇਰੀ ਤੇ ਲੌਂਕੀ ਜਾਂਦੀ ਸੀ, ਕਹਿੰਦੇ ਮਾਂਗਰ ਉਹ। ਅੱਛਾ।
ਹੁਣ ਮੈਂ ਕਿਹਾ ਹਾਂ, ਕਹਿੰਦੇ ਤੂੰ ਇਹਨੂੰ ਕਿੱਧਰ ਚੱਕੀ ਫਿਰਦੇ, ਕਹਿੰਦੇ ਨਵੀਂ ਵਿਆਹੀ ਨੂੰ। ਹੁਣ ਭਾਈ ਇਹ ਤਾਂ ਧੱਕੇ ਨਾਲ ਆ ਗਈ, ਸੱਸ ਇਹਦੀ ਘਰੇ ਹੈ ਨਹੀਂ ਸੀ, ਹੁਣ ਮੈਂ ਜਵਾਬ ਵੀ ਨਹੀਂ ਦੇ ਸਕਦੀ ਸੀ ਨਾ ਨੂੰਹ ਧੀ ਨੂੰ।
ਦੇ ਨਹੀਂ ਸਕਦੀ ਤੂੰ ਜਵਾਬ।
ਮੈਂ ਕਿਹਾ ਚੱਲ ਭਾਈ ਕੋਈ ਨਾ ਆ ਜਾ, ਮੈਂ ਕਿਹਾ ਖੇਤ ਜਾਣੀ, ਮੈਂ ਕਿਹਾ ਚੱਲ ਵੜੀਂ ਤੇ ਵਗ ਜਾ ਭਾਈ। ਕਹਿੰਦੇ ਮੈਂ ਚੱਲੂ, ਮੈਨੂੰ ਨਹੀਂ ਪਤਾ। ਕਹਿੰਦੀ ਭੈਣੇ ਮੈਂ ਚੱਲਣਾ ਹੀ, ਮੈਂ ਕਿਹਾ ਚੱਲ ਵੜ, ਚੱਲ ਕੋਈ ਨਾ।
ਅੱਛਾ।
ਹੁਣ ਪੁੱਤੀ ਆ ਤਾਂ ਗਈ, ਹੁਣ ਡਰ ਮੈਨੂੰ ਲੱਗਦਾ ਜਿਹਦੀ ਸੱਸ ਨੂੰ ਲੱਗ ਪਤਾ ਮੈਂ ਖੇਤ ਲੈ ਕੇ ਗਈ ਸੀ, ਪਿੰਡ ਦੇ ਆਸ ਗੁਆਂਢ ਦੇ ਬੰਦੇ ਨਾ ਦੱਸ ਦੇਣ ਵੀ ਤੁਹਾਡੀ ਨੂੰਹ ਤਾਂ ਭਾਈ ਖੇਤਾਂ 'ਚ ਫਿਰਦੀ ਸੀ, ਪਤਾ ਨਹੀਂ ਮੱਘਰ ਕੇ ਖੇਤਾਂ ਕਿ ਨਹੀਂ ਲੰਘਿਆ, ਪਤਾ ਨਹੀਂ ਕੀ ਕਰਨ ਗਏ ਮੱਘਰ। ਤੈਨੂੰ ਪਤਾ ਤੂੰ ਤਾਂ ਭਾਈ ਉਹੀ ਬਦਨਾਮ ਆਂਗਾ, ਠੀਕ ਹੈ।
ਬਾਕੀ ਸਿਰੇ ਆਏ ਨਾ, ਮੈਨੂੰ ਤਾਂ ਪਤਾ ਗਾ।
ਮੈਂ ਨਹੀਂ ਭਾਈ ਕਿਸੇ ਨੂੰ ਮਾੜਾ ਕਹਿੰਦੀ, ਮੱਘਰ ਤੈਨੂੰ ਮੇਰੇ ਸੁਭਾਅ ਦਾ ਪਤਾ ਹੈਗਾ।
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣਾ ਗਾ, ਕੰਜਰ ਦੀ ਮਹਿੰਦੀ ਮੂੰਹਦੀ ਬਾਹਲੀ ਲਾਈ ਹੈ, ਨਾਲੇ ਪੈਰਾਂ ਤੇ ਲਾਈ ਫਿਰਦੀ, ਮਾਂਗਰ ਵੀ ਲਾਉਂਦੀ ਹੋਊਗੀ ਮੈਂ ਤਾਂ।
ਹਾਂ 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 ਵੀ ਦੱਸੀ ਤਾਂ ਜਾਨੀ ਆ। ਮਰਨੇ ਮਗਰ ਤਾਂ ਇਹਦੇ ਦੂਜਾ ਹੀ ਲੱਗ ਜਾਂਦਾ।
ਹੈਂ? ਅੱਛਾ।
ਮੇਰੀ ਗੱਲ ਸੁਣ, ਮੈਂ ਜਿੱਥੇ ਇਹ ਤਾਂ ਲਾਈ ਆ, ਇਹ ਪਰਸੋਂ ਉੱਥੇ ਬਾਬੇ ਦੇ ਜਾ ਕੇ ਆਏ ਨੇ, ਮੱਥਾ ਟਿਕਾ ਕੇ ਲੈ ਕੇ ਆਏ ਨੇ ਨੂੰਹ ਦਾ, ਠੀਕ ਹੈ।
ਹਾਂ। ਅੱਛਾ।
ਵੀ ਪੈਰਾਂ ਪੂਰਾਂ ਤੇ ਹੱਥਾਂ ਤੇ ਲਾਈ ਸੀਗੀ, ਪੁੱਛਣਾ
ਨਾ ਜੇ ਅੱਜ ਮੇਰਾ ਮੱਥਾ ਟਕਿਆ ਦੇ ਇਹਦੇ ਨਾਲ।
ਮੱਥਾ ਤਾਂ ਟਿਕਾ ਦੂੰਗੀ, ਟੇਕ ਦੂਗੀ ਮੱਥਾ ਤਾਂ ਵੀ ਟੇਕਦੀ ਰਹਿੰਦੀ ਹੈ।
ਪੱਕੀ ਹੈ ਤੇਰੀ ਤਾਂ ਮੰਨ ਲੂ, ਮੇਰੀ ਤਾਂ ਮੰਨਣੀ ਕਿਉਂ।
ਹੋਰ ਵੀ ਕੋਈ ਨਾ ਕੋਈ ਨਾ, ਤੂੰ ਜਦੋਂ ਸਾਗ ਤੋੜੂਗੀ ਕੋਡੀ ਕੋਡੀ ਵੀ ਪੰਗੇ ਲਈ ਚਲੀ ਮਰਨਿਆ, ਵੀ ਹੱਥ ਪੱਲਾ ਲਾਈ ਚਲੀ, ਕੁਛ ਨਹੀਂ ਹੁੰਦਾ ਹੈਗਾ।
ਹਾਂ। ਹੱਥ ਪੱਲਾ ਜਿਹਾ ਲਾਈ ਜਾਊਂ, ਕੀ ਪਤਾ ਕੰਮ ਬਣ ਜੇ।
ਹੋਰ ਤੈਨੂੰ ਪਤਾ ਮੈਂ ਤਾਂ ਬਿਨਾਂ ਹੱਥ ਪੱਲਾ ਲਾਈ ਤੇ ਚੱਲ ਪੈਣੀ ਆ।
ਬਾਕੀ ਤੂੰ ਮੇਰੀ ਗੱਲ ਸੁਣ ਲੈ, ਤੂੰ ਹੁਣ ਤੂੰ ਤਾਂ ਸਿਖਾਈ ਦੇਂਗੀ ਸਾਰਾ ਕੁਛ ਇਹਨੂੰ।
ਹਾਂ ਹਾਂ
ਹੈਂ?
ਵੀ ਸਿੱਖੀ ਸਿਖਾਈ ਆ, ਸਿਖਾਈ ਸਿਖਾਈ ਨੂੰ ਮੈਂ ਕੀ ਸਿਖਾਉਂਗੀ? ਬਾਕੀ ਤੈਨੂੰ ਪਤਾ ਮਰਨੇ ਮੇਰੇ ਵਾਲਾ ਕੰਮ ਕਿਹੜੀ ਕਰ ਦੂਗੀ।
ਪੂਰਾ ਉਹ ਤੈਨੂੰ ਤਾਂ ਤੇਰੀ ਤਾਂ ਬਾਹਲੀ ਵੱਡੀ ਐ, ਤੂੰ ਤਾਂ ਸਿੱਖੀ ਹੋਈ ਐ, ਤੈਨੂੰ ਤਾਂ ਸਿਖਾਉਣ ਦੀ ਲੋੜ ਨਹੀਂ।
ਹਾਂ ਮਰਨੇ ਮੇਰੇ ਵਾਲਾ ਮੇਰੇ ਵਾਲਾ ਕੰਮ ਨਹੀਂ ਕੋਈ ਕਰ ਸਕਦੀ ਹੈਗੀ। ਜਿਹੜਾ ਕੰਮ ਮੈਂ ਕੱਢਤਾ ਉਹ ਕੰਮ ਉਹ ਨਹੀਂ ਕੱਢ ਸਕਦੀ ਮਰਨੇ। ਜਿਹੜਾ ਬੰਦਾ ਮੇਰੇ ਥੱਲੇ ਨਾ ਹੋਵੇ ਉਹ ਬੰਦਾ ਕਿਸੇ ਹੋਰ ਕੋਲ ਨਹੀਂ ਜਾਂਦਾ।
ਉਹ ਨਹੀਂ ਕੱਢਦੀ ਜਿਹੜਾ। ਬਾਕੀ ਸਿਰੇ ਨਾ ਤੂੰ ਅੰਜਲੀ ਨਜ਼ਾਰੇ ਵਾਲਾ ਦਿੰਦੀ ਆ ਅੱਜ ਨਵਾਂ।
ਤੈਨੂੰ ਪਤਾ ਮੇਰਾ, ਤੈਨੂੰ ਪਤਾ ਮਰਨੇ ਮੇਰੇ ਸੁਭਾਅ ਦਾ।
ਪਤਾ ਹੈ ਸੁਭਾਅ ਦਾ ਤਾਂ ਤੇਰਾ, ਤੇਰਾ ਮਾੜਾ ਜਿਹਾ ਉਹਨੂੰ ਪੁੱਛ।
ਆਹੋ ਇਹ ਪੁੱਛਦੀ ਆ, ਚਲ ਆ ਪਹਿਲਾਂ ਸਾਗ ਸੂਗ ਤੋੜ ਲਈਏ ਮਰਨੇ ਆ।
ਸਾਗ ਤਾਂ ਮੈਂ ਤੜਵਾ ਦੂੰ, ਪਹਿਲਾਂ ਗੱਲਾਂ ਤਾਂ ਕਰ ਲਈ ਦੋ ਕੰਜਰ ਦੀ, ਸਾਗ ਸਾਗ ਕਰੀ ਜਾਨੀ ਆ, ਮਸਾਂ ਤਾਂ ਆਈ ਐ ਇੰਨੇ ਦਿਨਾਂ ਬਾਅਦ।
ਮਰਨਾ ਹੁਣ ਇੱਥੇ ਹੀ ਬੁਲਾ ਲੈਣੀ ਆ ਫਿਰ ਮੈਂ, ਮਰਨੇ ਧੁੱਪ ਜੀ ਲੱਗਦੀ, ਨਜ਼ਾਰਾ ਜਿਹਾ ਵੀ ਆਉਂਦਾ ਉਹ ਤਾਂ।
ਉਹ ਮੈਂ ਮੇਰੀ ਗੱਲ ਸੁਣ ਲੈ, ਤੂੰ ਗੱਲ ਕਰੀ, ਮੈਂ ਮਾੜਾ ਜਿਹਾ ਇੱਧਰ ਹੀ ਹੋ ਜਾਣਾ।
ਹਾਂ ਚੰਗਾ ਚੰਗਾ, ਫਿਰ ਤਾਂ ਕੁਛ ਖਾਣ ਖੂਣ ਨਹੀਂ ਦੇਖ ਲਾ ਮਰਨੇ
ਖਾਣ ਨੂੰ ਕੀ ਆ ਕੰਜਰ ਦੀ, ਮੈਂ ਜਦ ਫੋਨ ਕਰਦੀ ਵੀ ਗੱਚਕਾਂ ਗੁੱਚਕਾਂ ਲਿਆਉਂਦੇ, ਫਿਰ ਤੈਨੂੰ ਤਾਂ ਗੱਚਕਾਂ ਚੱਬ ਲਏ, ਨਾਲੇ ਕੋਈ ਆ ਵੀ ਨਾ ਜਾਵੇ, ਡਰ ਵੀ ਬੜਾ ਲੱਗਦਾ।
ਮਰਨਾ ਵੀ ਹੋਰ ਕੰਮ ਕਰਦੀ ਕਰਦੀ ਗੱਚਕਾਂ ਖਾ ਲੈਂਦੀ, ਤੈਨੂੰ ਪਤਾ ਹੀ ਹੈ ਮੇਰਾ।
ਚੱਲ ਤੂੰ ਮਾੜਾ ਜਿਹਾ ਬੋਲ ਮਾਰ ਕੇ ਪੁੱਛ, ਮੈਂ ਇੱਧਰ ਹੁੰਨਾ।
ਮੈਨੂੰ ਐ ਹੁੰਦਾ ਜਦੋਂ ਮੈਂ
ਉਹ ਪੁੱਛ ਲੈ ਬੋਲ ਮਾਰ ਕੇ।
ਵੀ ਪੁੱਛਦੀ ਨਹੀਂ ਆਪਣਾ ਨੂਰ ਉਰੇ ਆ ਭੈਣੇ, ਆ ਜਾ ਆ ਜਾ। ਨਹੀਂ ਹਾਏ ਹਾਏ,
ਨੀ ਕੀ ਤੇਰੇ ਨਾਲ ਲੁਕ ਲੁਕ ਕੇ ਗੱਲਾਂ ਕਰੀ ਜਾਂਦਾ ਸੀ?
ਨਹੀਂ ਕੀ ਕਰਦਾ ਸੀਗਾ ਤੈਨੂੰ ਪਤਾ ਜੇਠਾਂ ਥਾਂ ਲੱਗਦਾ ਮਰਨਾ ਲੱਗ ਜਾਂਦਾ ਹਾਸੀ ਮਜ਼ਾਕ ਕਰਨ। ਤੇਰਾ ਵੀ ਹੁਣ ਤਾਂ ਵਿਚਾਰਾ ਜੇਠ ਹੀ ਹੈਗਾ, ਕੋਈ ਨਾ।
ਮੈਨੂੰ ਤਾਂ ਲੱਗਦਾ ਠਰਕ ਭੋਰੀ ਜਾਂਦਾ ਸੀ ਤੇਰੇ ਨਾਲ।
ਵੀ ਨਹੀਂ ਨਹੀਂ ਕਾਹਨੂੰ, ਤੂੰ ਮੇਰੀ ਗੱਲ ਸੁਣ, ਤੇ ਆਪਾਂ ਸਾਗ ਲੈ ਕੇ ਚੱਲਾਂਗੀਆਂ।
ਹੋਰ ਲੱਛਣ ਜੇ ਲਾ।
ਤੇ ਮੈਂ ਤੇਰੀ ਗੱਲ ਕਹਿੰਦੀ ਸੀ ਇੱਕ, ਊਂ ਤਾਂ ਦੇਖ ਮੈਨੂੰ ਤੇਰੇ ਬਾਰੇ ਸਾਰਾ ਹੀ ਪਤਾ ਗਾ, ਜਿਹੜਾ ਤੂੰ ਕੁਛ ਢਿਮਰੀ ਕੇ ਛੋਟੇ ਮੁੰਡੇ ਨਾਲ ਕਰਦੀ ਫਿਰਦੀ ਆ।
ਹੂੰ। ਲੈ ਭੈਣੇ, ਉਹ ਤਾਂ ਫਿਰ ਮੈਂ ਮੇਰੀ ਪੁਰਾਣੀ ਗੱਲ ਸੀ ਉਹਦੇ ਨਾਲ ਤਾਂ।
ਕਹਿੰਦੀ ਪੁਰਾਣੀ ਗੱਲ ਸੀ, ਫਿਰ ਪੁੱਤ ਇੱਧਰ ਕਿਉਂ ਮਰਾਉਣ ਆਈ ਸੀ ਤੂੰ?
ਹੋਰ
ਇੱਧਰ ਨਾ ਮਰਾਉਂਦੀ ਜੇ ਤੁਹਾਨੂੰ।
ਇੱਧਰ ਤਾਂ ਘਰਦਿਆਂ ਨੇ ਵਿਆਹ ਕਰਤਾ ਮੇਰਾ।
ਉਹ ਮੈਨੂੰ ਪਤਾ ਹੀ ਹੈ ਤੇਰਾ ਇੱਧਰ ਘਰਦਿਆਂ ਨੂੰ ਕਰਤਾ। ਨਹੀਂ ਤੁਹਾਨੂੰ ਸ਼ੌਂਕ ਹੁੰਦਾ ਭੈਣੇ ਮਰਾਉਣ ਦਾ, ਮੇਰੇ ਵਰਗੀ ਕਿੱਥੇ ਬਣ ਜਾਏਂਗੀ, ਮੇਰੇ ਵਰਗੀ ਕਿੱਥੇ ਬਣ ਜਾਏਂਗੀ ਤੂੰ, ਹਨਾ?
ਲੈ ਨੀ ਇਹ ਕਾਹਦਾ ਸ਼ੌਂਕ ਆ ਭੈਣੇ?
ਠੀਕ ਹੈ। ਤੇ ਮੇਰੀ ਗੱਲ ਸੁਣ, ਇਹ ਤਾਂ ਹੁਣ ਮੈਂ ਦੇਖ ਨਹੀਂ ਮੈਂ ਤਾਂ ਤੁਹਾਡੇ ਘਰ ਗੱਲ ਡਾ ਦੂੰਗੀ, ਤੇਰੀ ਸੱਸ ਨੂੰ ਦੱਸ ਦੂੰ। ਹੁਣ ਮੇਰੀ ਗੱਲ ਸੁਣ, ਇਹ ਬੰਦਾ ਮਰਨੀ ਵੇਲੇ ਕੁ ਵੇਲੇ ਕੰਮ ਆ ਜਾਂਦਾ ਨਪੁੱਤਾ। ਮੇਰੇ ਤਾਂ ਵਾਧੂ ਵਾਰ ਕੰਮ ਆਇਆ, ਬੇੜੀ ਬੈਠੇ ਪੈਸੇ ਪੂਸੇ ਦੇ ਦਿੰਦਾ, ਸਾਗ ਸੱਪਾ ਦੇ ਦਿੰਦਾ, ਘਰੇ ਵੀ ਫੜਾ ਜਾਂਦਾ। ਤਾਂ ਅੱਜ ਮੈਂ ਪੰਗਾ ਛੇੜ ਲਿਆ, ਲੈਣ ਆ ਗਈ ਖੇਤ ਸਾਗ, ਨਹੀਂ ਤਾਂ ਘਰੇ ਫੜਾ ਜਾਂਦਾ ਹੁੰਦਾ ਮਰਨਾ।
ਅੱਛਾ।
ਠੀਕ ਹੈ। ਤੂੰ ਮੇਰੀ ਗੱਲ ਸੁਣ, ਇੱਥੇ ਕੁਛ ਨਹੀਂ ਹੁੰਦਾ, ਇੱਥੇ ਕਿਹੜਾ ਕੋਈ ਆਉਂਦਾ ਜਾਂਦਾ ਬੰਦਾ ਕਮੰਦਾ, ਤੈਨੂੰ ਪਤਾ ਇੱਥੇ ਕੋਈ ਦੂਰ ਦੂਰ ਦਿੰਦਾ ਨਹੀਂ ਹੈਗਾ, ਠੀਕ ਆ। ਹੋ ਖੜੀ ਆ ਦੂਰ ਕਿਤੇ ਰੇਹੜੀ ਜਾ ਕੇ, ਉਹਨਾਂ ਨੂੰ ਕੀ ਪਤਾ ਲੱਗ ਮਰਨੀ ਇੱਥੇ ਸੋਲਰ ਹਾਂ ਪਲਾਂਟਾਂ ਦੇ ਓਲੇ ਹੋ ਕੇ ਇਹਦਾ ਕੰਮ ਕੱਢ ਦੇ, ਦੇ ਦੇ ਇਹਨੂੰ ਮਰਨੀ।
ਲੈ ਦੱਸ, ਇਹਦਾ ਕੰਮ ਕੱਢ ਦੇ, ਮੈਂ ਊਂ ਹੀ ਤੁਰੀ ਫਿਰਦੀ ਆ।
ਨਹੀਂ ਆਏਂ ਦੱਸ ਕੀ ਹੁੰਦਾ ਮਰਨੀ, ਪੁਰਾਣਾ ਜੁਗਾੜ ਆ, ਬੜਾ ਹੀ ਵੱਡਾ ਇਹਦਾ ਤਾਂ।
ਪੁਰਾਣਾ ਜੁਗਾੜ, ਬੁੱਢਾ ਹੈਗਾ ਉਹ।
ਮਰਨੀ ਬੜਾ ਨਾ ਦੇਖ ਤੂੰ ਅਗਲੀ ਦਾ ਸੰਦ ਦੇਖ।
ਹੂੰ। ਲੈ ਸਾਗ ਪਿੱਛੇ ਦੇਖ, ਇਹੋ ਜਿਹੇ ਕੰਮ ਕਰਾਉਂਦੀ ਕੁੱਤੀ ਨਾ ਹੋਵੇ ਤਾਂ।
ਮਰਨੀ ਨਾ ਹੋਵੇ ਤਾਂ ਮਰਨੀ ਬੁੜਾ ਨਾ ਦੇਖ। ਨੀ ਮੈਂ ਪਹਿਲਾਂ ਮੈਂ ਵੀ ਕਹਿੰਦੀ ਸੀ ਮਰਨੀ ਆ। ਮੈਂ ਕਿਹਾ ਬੁੜਾ ਗਾ ਬੁੜਾ ਗਾ, ਭੈਣੇ ਮੈਂ ਨੀ ਇਹਦੇ ਆਖੇ ਲੱਗੀ ਹਨਾ। ਤੇ ਮਰਨੀ ਆ ਜਦੋਂ ਮੈਂ ਭੈਣੇ ਆ ਗਈ, ਮੇਰੇ ਤਾਂ ਤੱਲੀਆਂ ਕਰਾਤੀਆਂ ਭੈਣੇ। ਸੰਦ ਹੀ ਬੜਾ ਹੀ ਵੱਡਾ, ਉਹ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਮਰਨੀ ਦੀਆਂ, ਛੋਲੇ ਛੁੱਲੇ ਬਥੇਰੇ ਖਾਂਦਾ ਰਿਹਾ, ਇਹ ਤਾਂ ਹਜੇ ਵੀ ਨਹੀਂ ਟਿਕਦਾ। ਇਹ ਤੈਨੂੰ ਪਤਾ ਮਗਰ ਨਹੀਂ ਮੂਹਰੇ ਨਹੀਂ ਕੋਈ ਹੈਗਾ ਵਾ। ਜਿੰਨੇ ਖੇ- ਖੇਤੀਬਾੜੀ 'ਚ ਪੈਸਾ ਟਕਾ ਆਉਂਦਾ, ਇਹ ਖੁਰਾਕਾਂ ਹੀ ਖਾਂਦਾ ਰਹਿੰਦਾ ਮਰਨਾ ਲੋਕਾਂ ਤੋਂ ਬਥੇਰਾ। ਮਰਨੀ ਤੈਨੂੰ ਵੀ ਕੁਛ ਨਾ ਕੁਛ ਦੇ ਦਿਆ ਕਰੂ। ਆ ਮੁੰਡਿਆਂ ਖੁੰਡਿਆਂ 'ਚ ਕੀ ਰੱਖਿਆ ਹੈਗਾ, ਤੂੰ ਤਾਂ ਐਵੇਂ ਮੁੰਡਿਆਂ ਦੇ ਮਗਰ ਲੱਗੀ ਫਿਰਦੀ ਆਂ। ਹੋਰ
ਲੈ ਬੁੜੇ 'ਚ ਵੀ ਕੀ ਰੱਖਿਆ, ਮੈਨੂੰ ਤਾਂ ਦਿਖਦਾ ਨਹੀਂ। ਗੋਡੇ ਦਾ ਇਲਾਜ ਨਾ ਕਰਾ ਲੈਂਦਾ ਆਪਦੇ?
ਕਹਿੰਦੀ ਗੋਟੇ ਦਾ ਮਰਨੀ, ਉਹ ਤਾਂ ਇਹਦਾ ਸਟਾਈਲ ਆ।
ਹੋਰ ਲੰਗ ਮਾਰਦਾ ਫਿਰਦਾ।
ਨਹੀਂ ਉਹ ਤਾਂ ਇਹਦਾ ਸਟਾਈਲ ਆ, ਉਹ ਤਾਂ ਮਰਨੀ ਆ, ਹਮ,
ਸਟਾਈਲ। ਇੱਕ ਚਾਦਰਾ ਮੈਂ ਤਾਂ ਉਹਦੇ ਆਹੀ ਚਾਦਰਾ ਦੇਖਦੀ ਆ, ਤਿੰਨ ਮਹੀਨੇ ਹੋ ਗਏ ਮੈਨੂੰ ਆਈ ਨੂੰ।
ਕੋਈ ਨਾ ਕੋਈ ਨਾ ਮਰਨੀ, ਚੁੱਪ ਕਰ, ਕੁਛ ਨਹੀਂ ਹੁੰਦਾ, ਤੂੰ ਕੰਮ ਕਰ ਦੇ, ਮੈਂ ਕਢਵਾ ਦੂਗੀ ਜਪਾ ਹੀ ਔਖੀ ਹੁੰਨੀ ਆ। ਬਾਕੀ ਤੇਰੀ ਬਥੇਰੀ ਖੁੱਲੀ ਆ, ਮੈਨੂੰ ਪਤਾ ਹੀ ਆ। ਕੋਈ ਨਾ ਤੂੰ ਤੇਰਾ ਕੰਮ ਕਰ ਦੇ ਮਰਨੀ ਏ, ਮਰਨੀ ਤੇਰਾ ਕੰਮ ਕਰ ਦੇ।
ਲੈ ਦੱਸ ਆ ਕੇ ਖੁੱਲੀ ਆ।
ਮੇਰੀ ਗੱਲ ਮੰਨ ਲੈ, ਸੌਣ ਲੱਗੀ ਨੂੰ ਪੁੱਤੀ, ਤੈਨੂੰ ਤਾਂ ਧੰਨ ਦਾ ਨਜ਼ਾਰਾ ਆ ਜਾਊਗਾ। ਤੂੰ ਤਾਂ ਕਹੇਂਗੀ ਐਵੇਂ ਤਾਂ ਕਿਸੇ ਨੇ ਲੈਤੀ ਨਹੀਂ, ਜਿਵੇਂ ਨਹੀਂ ਲੈ ਲਈ। ਤੇ ਬਾਕੀ ਕੋਈ ਨਾ, ਨਾਲੇ ਮਰਨੀ ਸਾਗ ਲੈ ਕੇ ਚੱਲਾਂਗੀਆਂ, ਪੈਸੇ ਟਕੇ ਕਢਾ ਲੂੰਗੀ। ਮੈਂ ਕਹਿ ਦੂੰਗੀ ਮਗਰਾ ਕੋਈ ਨਾ ਤੇਰੀ ਕੁੜੀ ਨੇ ਸੂਟ ਲੈ ਕੇ ਆਉਣਾ ਵਾ, ਦੇ ਦੂਗਾ। ਮਰਨੀ ਤਾਂ ਤੈਨੂੰ ਜਿਹੜੇ ਹੁਣ ਨਹੀਂ ਚੱਲੇ, ਹੁਣ ਪੁੱਤਾਂ ਦੇ ਕਿਹੜੇ ਸੂਟ ਨੇਗੇ, ਮੈਂ ਤਾਂ ਪਾਇਆ ਵੀ ਨਹੀਂ ਹੈਗਾ ਗਾ।
ਨੀ ਫੈਂਡੀ ਸਿਲਕ ਚੱਲਿਆ।
ਨਹੀਂ ਹਾਂ ਨਹੀਂ ਫੈਂਡੀ ਸਿਲਕ, ਤੂੰ ਉਹ ਸਮਾ ਲਈ ਲੰਡਰ ਇਹਦੇ ਤੋਂ। ਹੋਰ ਸਮਾਈ ਵੀ ਦੇ ਦੂਗਾ, ਸਮਾਈ ਵੀ ਦੇ ਦੂਗਾ ਨਾ ਪੁੱਤ ਇਹ ਜਾਗਾ।
ਨੀ ਉਹ ਤਾਂ ਮੈਂ ਸਮਾਉਣਾ ਸੀ।
ਇਹ ਤਾਂ ਬੁੜੀ ਨੇ ਇੱਕ ਵਾਰੀ ਬਸ ਨਾ ਮਿੱਠੇ ਪੋਚੇ ਮਾਰ ਦੇ ਤੇ ਉਹਦੀ ਦੇ ਤਾਂ ਪੈਸੇ ਕੱਢ ਕੇ ਫੜਾ ਦਿੰਦਾ ਗਾ। ਹੋਰ ਇੱਕ ਵਾਰੀ ਦੇ ਦੇ, ਮੁੜ ਕੇ ਚਾਰ ਪੰਜ ਮਹੀਨੇ ਮੁੜ ਕੇ ਜਾਤ ਨਾ ਪੁੱਛੀ, ਪੈਸੇ ਖਾਈ ਚੱਲੀ ਇਹਦੇ ਤੋਂ।
ਅੱਛਾ।
ਫੋਨ ਫਾਨ ਦਵਾ ਦੂਗਾ ਨਾ ਪੁੱਛੀ, ਤੇਰਾ ਫੋਨ ਖਰਾ ਤੇਰਾ ਫੋਨ ਖਰਾਬ ਹੋਇਆ ਪਿਆ ਗਾ।
ਚੱਲ ਉਹਨੂੰ ਕਹਿ ਫਿਰ ਸਾਗ ਤੜਵਾਊਗਾ।
ਹੋਰ ਚੱਲ ਤੂੰ ਉੱਥੇ ਚੱਲ, ਮੈਂ ਉਹਨੂੰ ਬੁਲਾਉਣੀ ਆ।
ਮੈਨੂੰ ਤਾਂ ਸਾਗ ਵੀ ਨਹੀਂ ਤੋੜਨਾ ਆਉਂਦਾ।
ਹੋਰ ਵੇ ਮੱਗਰਾ, ਪਰ ਨਾ ਆਉਂਦਾ ਭੱਜਿਆ ਕਿਵੇਂ ਆਉਂਦਾ ਹਲਕਿਆਂ ਵਾਂਗੂ ਨੂੰ ਪੁੱਤ ਜਿਵੇਂ ਦੇਖਿਆ ਨੀ।
ਓਏ ਆ ਗਿਆ। ਕੀ ਕਹਿੰਦੇ ਨੇ?
ਇਹ ਕਹਿੰਦੀ ਤਾਂ ਕੀ ਸੀਗੀ, ਮੈਂ ਤਾਂ ਪਹਿਲਾਂ ਤਾਂ ਮੰਨਦੀ ਨਹੀਂ ਸੀਗੀ।
ਹਾਂ। ਅੱਛਾ।
ਮੈਂ ਕਿਹਾ ਮੈਂ ਤੇਰੀ ਸੱਸ ਨੂੰ ਦੱਸ ਦੂੰਗੀ ਤੇਰੇ ਢਿਮਰੀ ਕੇ ਮੁੰਡੇ ਨਾਲ ਕੀ ਗੱਲਬਾਤ ਆ ਹਨਾ।
ਅੱਛਾ ਅੱਛਾ।
ਮੈਂ ਤਾਂ ਮੰਨੀ ਨਹੀਂ ਪੁੱਤੀ। ਤੇ ਹੁਣ ਮੇਰੀ ਗੱਲ ਸੁਣ, ਮੰਨ ਤਾਂ ਗਈ, ਪਰ ਸੋਲਰਾਂ ਦੇ ਓਲੇ ਓਲੇ ਕਰ ਲਿਓ, ਕੁਛ ਕੁਛ ਨਹੀਂ ਹੁੰਦਾ, ਠੀਕ ਆ।
ਅੱਛਾ।
ਬਥੇਰੇ ਤੁਹਾਡੇ ਜਾ ਮੈਂ ਨਹੀਂ ਹਾਲਦੀ ਮਰਨੇ ਆਏ, ਕਿਹੜਾ ਕੋਈ ਨਵੀਂ ਹੈ ਪਹਿਲੀ ਵਾਰ।
ਹਲਦੀ ਹੁਲਦੀ ਤਾਂ ਨਹੀਂ? ਅੱਛਾ।
ਬਾਕੀ ਸੀਲ ਪੈਕ ਆ ਮਾਰ ਕੇ ਨਹੀਂ ਮੇਰੇ ਮੂੰਹ ਚੋਂ ਸੁਣਦਾ ਫਿਰ ਤੂੰ ਵੀ ਸੱਚੀ ਆ। ਹਾਂ ਵੇ ਹੋਰ ਵੀ ਤੈਨੂੰ ਪਤਾ ਵੀ ਬਥੇਰੀਆਂ ਵੇ, ਵਿਆਹ ਤੋਂ ਪਹਿਲਾਂ ਵੀ ਬਥੇਰੀ ਮਰਵਾ ਮਰਵਾ ਕੇ ਆਈ ਐ ਇਹ ਪੁੱਤੀ।
ਸੀਲਾਂ ਤਾਂ ਬਥੇਰੀਆਂ ਖੋਲੀਆਂ ਹੋਣਗੀਆਂ ਬਗਾਨੇ ਬਗਾਨੇ ਪੁੱਤਾਂ। ਅੱਛਾ, ਇਹ ਕੰਜਰ ਦੀ ਇਹਦੇ ਬਾਵਾ ਨਾ, ਮੈਂ ਤਾਂ ਇਹ ਕਹਿੰਦਾ ਇਹਦੇ ਬਾਵਾ ਖੜੀ ਹੈ ਕੰਜਰ ਮਗਰਲੇ ਪਾਸੇ
ਹਾਂ ਇਹ ਕਿਹੜਾ ਪਹਿਲੀ ਵਾਰ ਆਈ, ਤੁਰੀ ਜਾਂਦੀ ਤੇ ਕੱਪੜਾ ਫਸ ਜਾਂਦਾ ਇਹਦੇ। ਵੇ ਹੋਰ ਮਗਰ ਵਾਧੂ ਚੱਲਦੀ ਐ, ਮੂਹਰੋਂ ਤਾਂ ਘੱਟ ਹੀ ਚੱਲਦੀ ਨਾ ਪੁੱਤੀ।
ਮੂਹਰੋਂ ਮਗਰਲਾ ਮਗਰਲਾ ਪੀਸ ਵਧੀਆ ਹੁੰਦਾ ਕਹਿੰਦੇ।
ਹੋਰ ਵੇ ਮਗਰਲੀ ਵਧੀਆ ਹੁੰਦਾ, ਤੈਨੂੰ ਪਤਾ ਹੀ ਹੈ।
ਹਾਂ।
ਤੇ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਤਾਂ ਸਾਗ ਸੂਗ ਦੇ ਦੀ ਨਾਲੇ ਨੂੰ ਪੁੱਤ ਕਹਿੰਦੀ ਸੂਟ ਦਵਾ ਦੂ ਤੇ ਦਵਾ ਦੇ, ਤੈਨੂੰ ਪਤਾ ਹੀ ਹੈ ਮਗਰ ਤੇਰਾ ਕੀ ਜ਼ਿਆਦਾ।
ਉਹ ਮੇਰੀ ਗੱਲ ਸੁਣ।
ਮੈਨੂੰ ਪਤਾ ਕੀ ਬੋਲੀ, ਕਹਿੰਦੀ ਆਖੇ ਬੋੜਾ ਤਾਂ ਹੈਗਾ।
ਹਾਂ
ਮੈਂ ਕਿਹਾ ਬੋੜਾ ਨਾ ਦੇਖ ਮਾਰਨੀ ਹੋ ਸੰਦ ਦੇਖ।
ਹਾਂ, ਪੁਰਾਣੀਆਂ ਖੁਰਾਕਾਂ ਖਾਧੀ।
ਪੁਰਾਣੀ ਖਰਾਕ ਮਗਰ ਮੈਨੂੰ ਤਾਂ ਪਤਾ ਹੁਣ, ਮੈਂ ਤਾਂ ਤੇਰੇ ਥੱਲੋਂ ਪਏ ਮੈਂ ਤਾਂ ਕੁਛ ਸੁਣਦਾ ਫਿਰ ਵੀਹ ਵਾਰ ਪੈ ਪੈ ਕੇ ਕੋਈ ਮੈਂ ਬਾਹਲਾ ਨਹੀਂ ਬੋਲਣਾ ਤਾਂ ਹੀ ਚੰਗੇ, ਤੈਨੂੰ ਪਤਾ ਮੈਂ ਐਵੇਂ ਬੋਲਣਾ ਖੁੱਲ ਜਾਂਦੀਆਂ ਨੇ ਭਾਈ।
ਉਹ ਬਸ ਤੂੰ ਕੰਜਰ ਦੀ ਪਤਾ ਹੀ ਹੈ, ਪਤਾ ਹੀ ਹੈ। ਹੂੰ।
ਹੋਰ ਚੱਲ
ਉਹ ਕਹਿੰਦੇ ਹੁਣ ਦੇ ਮੁੰਡੇ ਤਾਂ ਕਹਿੰਦੇ ਨਸ਼ੇ ਨੇ ਮਾਰੇ ਪਏ ਆ।
ਮੈਂ ਨਸ਼ੇ ਨੇ ਮਾਰੇ ਪਿਆ, ਖੜੇ ਨਹੀਂ ਹੁੰਦਾ ਮੁੜ ਕੇ ਕੁੱਤਿਆਂ ਦਾ।
ਉਹੀ ਤਾਂ ਮੈਂ ਉਹਦੀ ਡਿੱਗ ਪੈਂਦਾ, ਖੜਾ ਕਿੱਥੇ ਹੋਵੇ, ਥੱਲੇ ਡਿੱਗ ਪੈਂਦੇ ਦੜਾਕ ਦੇ।
ਇਹ ਉਹਦੀ ਡਿੱਗ ਪੈਂਦਾ ਕਿੱਥੇ ਥੱਲੇ ਡਿੱਗ ਪੈਂਦਾ। ਚੱਲ ਮੇਰੀ ਗੱਲ ਸੁਣ, ਹੁਣ ਤੂੰ ਕੋਈ ਨਾ ਬਾਹਲੀ ਗੱਲਾਂ ਨਹੀਂ ਮਾਰਦੀ ਮੈਂ ਚੰਗਾ।
ਹਾਂ ਹਾਂ
ਫਿਰ ਘਰੇ ਵੀ ਜਾਣਾ, ਤੈਨੂੰ ਪਤਾ ਨੂੰ ਪਤਾ ਟਾਈਮ ਵੀ ਲੱਗ ਜਾਂਦਾ ਕਈ ਵਾਰ ਲੈਣ ਦੇਣ ਦੇ ਮਾਮਲੇ 'ਚ ਚੰਗਾ।
ਅੱਛਾ ਹਾਂ ਚੱਲ ਮੇਰੀ ਗੱਲ ਸੁਣ ਲੈ।
ਤੇ ਤੂੰ ਐਂ ਕਰ, ਮੈਨੂੰ ਪਤਾ ਤੇਰਾ ਤਾਂ ਹੱਥ ਲਾਈ ਤੇ ਖੜਾ ਹੋ ਜਾਂਦਾ ਤੇ ਤੇ ਮਰਨੇ ਕੁਛ ਨਹੀਂ ਕਹਿੰਦੀ ਸੀ।
ਹੈਂ?
ਮੈਂ ਤਾਂ ਮੈਂ ਕਿਹਾ ਮਰਨੇ ਹੁਣ ਉਹਨੂੰ ਕਰ ਲਾ ਕੋਡੀ।
ਅੱਛਾ ਅੱਛਾ ਅੱਛਾ
ਆ ਜਾ ਆ ਜਾ ਆ ਜਾ, ਚੱਲ ਮਰਨੇ ਸਾਗ ਤੋੜ ਕੇ ਦੇ ਦੀ, ਹੁਣ ਸੂਟ ਵੀ ਦਵਾ ਦੀ, ਹੁਣ ਮੈਨੂੰ ਦਵਾ ਦੀ ਵਿਚੋਲਗਿਰੀ ਹੋਰ ਬਥੇਰੀ ਔਖਾ ਨਾਲ ਮਨਾਈ ਹੈ।
ਚੱਲ ਆ ਚੱਲ, ਮੈਂ ਤੋੜ ਦੂੰ ਸਾਰਾ ਕੁਝ, ਦਵਾ ਦੂੰ। ਆ ਜਾ ਆ ਜਾ।
ਆ ਜਾ ਲੈ ਇੱਥੇ ਜੇ ਤੋੜ ਲਾ, ਕਿਤੇ ਨੀ ਤੇਰਾ ਲਿਬੜਦਾ ਹੈਗਾ ਗਾ ਇਹ, ਕਿਵੇਂ ਕਰਦੀ ਹੈ, ਕਿਤੇ ਨੀ ਤੇਰੀ ਲਿਬੜਦੀ ਹੈਗੀ।
ਨਹੀਂ ਭੈਣੇ, ਨਵਾਂ ਸੂਟ ਆ ਮੇਰਾ।
ਤੋੜ ਲਾ ਤੋੜ ਲਾ।
ਨਹੀਂ ਤੇ ਸਾਗ ਤਾਂ ਮੈਨੂੰ ਦਿਖਦਾ ਨਹੀਂ ਕਿਤੇ।
ਨਹੀਂ ਇੱਥੇ ਕੋਡੀ ਜੀ ਹੋ ਜਾ, ਕੋਈ ਨਾ ਹੋ ਜਾ ਹੋ ਜਾ।
ਲੈ ਆ ਤਾਂ ਛੋਟਾ ਛੋਟਾ ਹੀ ਆ।
ਬੇ ਮੱਗਰਾ ਉਰੇ ਆ ਵੇ ਮਰਨੇ ਆ, ਆ ਜਾ ਆ ਜਾ।
ਹਾਂ ਕੀ ਹੈ?
ਇਹਨੂੰ ਕੋਡੀ ਚ ਕਰ ਮਾੜਾ ਜਿਹਾ ਸਾਗ ਤੜਵਾ ਦੇ ਨਾ। ਨਹੀਂ ਹੋ ਜਾ ਕੋਡੀ ਮਰਦੀ ਏ,
ਲੈ ਮੈਂ ਤੜਾ ਦੇਣਾ।
ਲੈ ਦੱਸ, ਕੋਟੀ ਹੋ ਜਾ,
ਓਏ
ਕੋਡੀ ਹੋ ਕੇ ਤੋੜੇਂਗੀ ਸਾਗ ਤਾਂ ਤੈਨੂੰ ਪੁੱਤ।
ਮੈਂ ਆਪ ਹੀ ਤੋੜ ਲੂੰਗੀ ਭੈਣੇ, ਇਹਨੂੰ
ਮੈਂ ਤੜਾ ਦੇਣਾ,
ਤੋੜ ਲਾ ਤੋੜ ਲਾ।
ਕਾਹਤੋਂ ਬੁਲਾਈ ਜਾਨੀ ਆ?
ਨਹੀਂ ਆਏ ਜੇ ਕੋਡੀ ਚ ਹੋ,
ਉਹ ਮੈਂ ਤੜਾ ਦੇਣਾ ਸਾਗ ਤਾਂ।
ਮਰਨਾ ਨਾ ਹੋਵੇ ਤਾਂ
ਲੈ ਹੋਰ ਹੁਣ ਨਾਲੇ ਸਾਗ
ਨਹੀਂ ਆਏ ਕਾ ਤੂੰ ਕਰਦੀ ਏ, ਕੋਈ ਨਾ ਕੋਈ ਨਾ ਤੋੜ ਲੈ।
ਜੱਫੀਆਂ ਪਾਉਣ ਲੱਗ ਗਿਆ, ਜੇ ਕਿਸੇ ਨੇ ਦੇਖ ਲਿਆ ਫੇਰ?
ਹੋਰ ਕੋਈ ਨਹੀਂ ਤਾਂ ਸਾਗ ਤੜਾਉਣਾ
ਚੁੱਪ ਕਰ ਜਾ। ਕੀ ਗੱਲ ਕੋਈ ਸੀਗੀ ਤੂੰ ਕਿਵੇਂ ਕੋਈ ਜਾਂਦੀ ਮੇਰੀ ਕੁਛ ਲੱਗ
ਭੈਣੇ
ਸਮਝਾ ਨਾ ਤੂੰ।
ਹੁਣ ਕਿਵੇਂ
ਤੂੰ ਤਾਂ ਪਿੰਡ 'ਚ ਬਦਨਾਮ ਕਰਾ ਦੇਂਗੀ ਮੈਨੂੰ।
ਉਹ ਮੇਰੇ ਨਹੀਂ ਤਾਂ ਮੇਰੀ ਗੱਲ ਸੁਣ, ਇੰਨਾ ਕੀਮਤੀ
ਜੋਤੀ ਬਣਾ ਉਹ ਤਾਂ ਤੁਸੀਂ ਹੁੰਦੇ ਨਹੀਂ ਜਦੋਂ ਤੁਸੀਂ ਅੰਦਰ ਵੜ ਵੜ ਕੇ ਤੁਸੀਂ ਦਿੰਦੇ ਹੁਣ ਹੁਣ ਤੁਸੀਂ
ਲੈ ਦੱਸ,
ਸਾਗ ਹੈ, ਸਾਗ ਖਾ ਕੇ ਕੰਜਰ ਦੀ।
ਬਦਨਾਮ ਹੋਵੋਗੇ। ਚੱਲ ਨਹੀਂ ਬਾਲਾ ਨਹੀਂ ਬੋਲਣਾ ਹੈਗਾ ਮੇਰੇ ਮੂਹਰੇ ਤੇ ਮਗਰ ਤੂੰ ਐਂ ਜੇ ਕਰ ਫਿਰ ਮੈਂ ਸਾਗ ਤੋੜ ਦੇ, ਤੁਸੀਂ ਮਾੜੇ ਜਿਹੇ ਉੱਧਰ ਜੇ ਹੋ ਜਾਓ ਮੜੇ ਬੜਾ ਹੋਰ ਆ ਜਾ।
ਹਾਂ ਲੈ ਆ ਜਾ
ਨਹੀਂ ਕੋਈ ਨਾ ਕੋਈ ਨਾ, ਨੂਰ ਸੂਟ ਦਵਾਊਗਾ ਤੈਨੂੰ ਮੈਡੀ ਸਿਲਕ ਦਾ,
ਆ ਜਾ।
ਅੱਜ ਕੁੱਤੀ ਪੜਵਾਊਗੀ ਵੱਖੀ ਮੇਰੀ।
ਕਿਹੜਾ ਮੈਡੀ ਸਿਲਕ ਕਿ ਫੈਂਡੀ ਸਿਲਕ ਸੀਗਾ। ਲੈ ਆਪੀ ਜਾਣਗੇ ਐਵੇਂ ਮੈਨੂੰ ਬਿਨਾਂ ਬਾਲ ਮਰਾਈ ਤੇ ਕੁਛ ਨਾ ਕੁਛ ਮਿਲਦੀ ਰਹਿੰਦੀ, ਕੀ ਲੈਣਾ ਭੈਣੇ ਐਵੇਂ ਮੈਂ ਨਹੀਂ ਕੁਛ ਵੀ ਕਰਦੀ,
ਕਿਉਂ ਮੰਨਦੀ ਐ? ਹੈਂ ਮਾੜੀ ਜਿਹੀ ਲੋਟ ਜੇ ਹੋ ਜਾ।
ਹਾਏ ਵੇ ਮਰਨਿਆ,
ਤੋੜ ਲੈਣੀ ਆ ਸਾਗ, ਕੁਛ ਨਹੀਂ ਹੁੰਦਾ ਜੇ ਕੁਛ ਨਾ ਕੁਛ ਲੱਗੂਗਾ ਤਾਂ ਤੋੜ ਲੂੰਗੀ।
ਉਹ ਕੰਜਰ ਦੀ ਐ ਕਾਹਤੋਂ ਕਰੀ ਨੀ ਇਹ ਤਾਂ ਲਵੀ ਲਾਇਆ ਸਲੈਸਰ,
ਮਰਨੇ ਤੇ ਸਾਗ ਤਾਂ ਸੱਚੀ ਨਹੀਂ ਹੈਗਾ,
ਲੈ ਮਰਨਿਆ, ਮੇਰੀ ਤਾਂ ਲੱਤ ਆਕੜ ਗਈ।
ਲੱਤ ਤਾਹਾਂ ਚੱਕ,
ਐਵੇਂ ਸਾਗ ਸਾਗ ਕਰੀਏ ਤਾਂ ਸਾਗ ਤਾਂ ਸੱਚੀ ਨਹੀਂ ਹੈਗਾ।
ਹਾਏ ਵੇ ਮਰਨਿਆ, ਚੁੰਡੀਆਂ ਵੱਢੀ ਜਾਂਦਾ।
ਚੁੰਡੀਆਂ ਕਿੱਥੇ, ਮਾੜਾ ਜਿਹਾ ਲੋਟ ਤਾਂ ਹੋ ਜਾ,
ਵੇ ਮਰਨੇ ਹੌਲੀ ਬੋਲ ਪਟ ਕੁੱਤੇ ਕੋਈ ਆ ਜਾਊਗਾ।
ਮਰਨੇ ਲੋਟ ਤਾਂ ਹੋਈ ਬੈਠੀ ਆ ਹੁਣ।
ਤੇ ਕੁੱਤੇ ਕਿਵੇਂ ਲੱਗੇ ਨੇਗੇ ਬੋਲਣ ਭੀੜੀ ਬੈਠੀ ਆ ਰੇ
ਮਾੜਾ ਜਿਹਾ ਲੋਟ ਹੋ ਕੰਜਰ ਦੀ, ਊਂ ਹੀ ਕਰੀ ਜਾਂਦੀ ਹੈਗੀ। ਇਹ ਤਾਂ ਕੋਈ ਮਾੜਾ ਜਿਹਾ ਮੇਲਾ ਲੱਗੂਗਾ।
ਮਰਨੇ ਨੇ ਨੱਬੇ ਡਿਗਰੀ ਦਾ ਤਾਂ ਕੋਣ ਬਣਾ ਲਿਆ, ਹਜੇ ਇੱਕ ਕੋਡੀ ਹੋ।
ਮਾਰ
ਲੈ ਹੋਰ ਇਹ ਕੰਮ ਕਿੱਥੇ ਬਣਦਾ, ਇਹ ਤਾਂ ਹੁੰਦੀ ਨੀ ਚੱਜ ਨਾਲ ਇੱਥੇ, ਤੈਨੂੰ ਪਤਾ ਲਿਬੜ ਗਏ ਸਾਰੇ ਕੰਜਰ ਦੀ।
ਹੈ ਮਰਨੇ ਸਾਗ ਤਾਂ ਦੇਖ ਕਿਹੋ ਜਿਹਾ ਬੀਜਿਆ ਵਾ ਔਂਤਰੇ।
ਲੈ ਮਰਨਿਆ, ਹੁਣ ਲੱਤਾਂ ਚਕਾਉਣ ਲੱਗ ਗਿਆ।
ਲੈ ਹੀ ਹੁੰਦਾ ਹੁੰਦਾ ਇਹ ਕੰਮ। ਲੈ
ਮਰਨੇ ਚੱਜ ਨਾਲ ਤਾਂ ਬੀਜ ਲੈਂਦੇ।
ਹਾਏ ਵੇ ਮਰਨਿਆ, ਮੇਰੇ ਤਾਂ ਸਾਹ ਚੜ ਗਿਆ, ਹੌਲੀ ਕਰ।
ਸਾਹ ਕਿੱਥੇ ਚੜ੍ਹਿਆ ਕੰਜਰ ਦੀ।
ਹੋਰ ਮੇਰੀ ਤਾਂ ਢੂਈ ਛਿੱਲੀ ਗਈ ਥੱਲੇ ਪਾ ਕੇ।
ਵੇ ਛੇਤੀ ਕਰੋ ਮਰਨੇ, ਕੋਈ ਆ ਨਾ
ਲੈ
ਹੋਰ ਸਾਰਾ ਸੂਟ ਖਰਾਬ ਕਰਤਾ ਮਰ ਜਾਣੇ।
ਜਾਵੇ, ਮੇਰੇ ਵੀ ਗੋਡੇ ਤੜਵਾ ਹੁਣ। ਹਲਕਿਆਂ ਵਾਂਗੂ ਲੈਂਦਾ ਨੂੰ ਕੁੱਤਾ। ਨਹੀਂ ਹਾਏ ਹਾਏ ਨਹੀਂ ਆ ਗਈ
ਹਾਏ ਨੀ, ਮੇਰੇ ਤਾਂ ਸਾਰਾ ਸੂਟ ਲਵੇੜਤਾ ਮਰਨੇ ਨੇ। ਭੈਣੇ ਮੇਰੀ ਤਾਂ ਵੱਖੀ ਭਰ ਗਈ।
ਮਰਨੀ, ਸਾਗ ਵੀ ਨਹੀਂ ਹੈਗਾ। ਹੋਰ
ਮੈਨੂੰ ਤਾਂ ਲੱਗਦਾ ਸਾਗ ਨਹੀਂ ਤੂੰ ਦਵਾਉਣਾ ਹੀ ਸੀ, ਮੇਰੀ ਵੱਖੀ ਪੜਵਾਉਣ ਵਾਸਤੇ ਲਿਆਈ ਸੀ ਤੂੰ।
ਨਹੀਂ ਮੈਂ ਤਾਂ ਤੇਰੀ ਉਹ ਦਵਾਉਣ ਆਈ ਸੀ, ਮੈਂ ਤਾਂ ਤੇਰੀ ਉਹ ਦਵਾਉਣ ਆਈ ਸੀ।
ਸਾਗ ਤਾਂ ਮੈਨੂੰ ਦਿਖਦਾ ਨਹੀਂ ਕਿਤੇ।
ਮਰਨੀ ਚੁੱਪ ਕਰ ਜਾ, ਕੁਛ ਨਹੀਂ ਨਵਾਂ ਸੂਟ ਦਵਾਉਂਗੀ ਹੁਣ ਤੈਨੂੰ।
ਤੇ ਹੁਣ ਪੈਸੇ ਦਵਾ ਤੂੰ ਮੈਨੂੰ,
ਕਿੰਨੇ ਲੈਣਗੇ ਬੋਲ? ਕੋਈ ਨਾ
ਦੋ ਹਜ਼ਾਰ ਦਵਾ ਦੇ, ਮੈਂ ਸੂਟ ਲੈਣਾ।
ਸਾਂਭ ਸੂਟ ਲੈ ਲਈ ਕੋਈ ਨਾ, ਪੰਜ ਸੌ ਵਿੱਚ ਮੈਨੂੰ ਦੇ ਦੇ ਕੋਈ
ਹੋਰ ਨਹੀਂ, ਉਹ ਤਾਂ ਨਜ਼ਾਰਾ ਵੀ ਮਰਨਾ ਬਹੁਤ ਦਿੰਦਾ।
ਨਹੀਂ। ਮੈਨੂੰ ਪਤਾ ਬਥੇਰਾ ਇਹਦਾ ਵੱਡਾ ਗਾ ਮਰਨੇ ਦਾ।
ਹੋਰ ਨਹੀਂ ਕਦੇ ਮੈਨੂੰ ਕੋਟੀ ਕਰਾ, ਕਦੇ ਮੈਨੂੰ ਕੀ ਕਰਾ।
ਨਹੀਂ ਮੈਨੂੰ ਪਤਾ ਉਹਦੇ ਸਾਰੇ ਸਟੈਪ ਕੀਤੇ ਹੋਏ ਮੈਂ ਉਹਦੇ ਨਾਲ।
ਹੋਰ
ਆ ਗਿਆ ਵੇ ਚਾਦਰਾ ਸੈੱਟ ਕਰ ਲੈ ਮਰਨੇ, ਤੇਰਾ ਦਿਖੀ ਜਾਂਦਾ ਥੱਲੇ ਲਮਕੀ ਜਾਂਦਾ।
ਉਹ ਕੀ ਹੋ ਗਿਆ? ਓਏ ਮੇਰੀ ਗੱਲ ਸੁਣ, ਚਾਦਰਾ ਤਾਂ ਸੈੱਟ ਹੀ ਹੈ।
ਤੇਰਾ ਬੇਰ ਵੀ ਪੱਕਿਆ ਪਿਆ ਪੁੱਤਿਆ।
ਉਹ ਨਹੀਂ ਮਖਾ ਨਹੀਂ, ਕਿਉਂ ਮੰਨਦੀ ਐ?
ਮੈਂ ਮੰਨ ਗਈ ਕੋਈ ਜਾਂਦੀ ਨੇ ਪੁੱਤੀ ਕਹਿੰਦੀ ਬਲਾਈ ਵੱਡਾ, ਕਹਿੰਦੀ ਸਵਾਦ ਦਿੱਤਾ, ਕਦੇ ਲੱਤਾਂ ਚੱਕੀਆਂ ਕਦੇ ਕੀਤਾ। ਮੈਂ ਕਹਿੰਦੀ ਪੁੱਤੇ ਤੂੰ ਤਾਂ ਜਾਣਦੀ ਨਹੀਂ ਸੀ।
ਉਹੀ ਤਾਂ ਗੱਲ ਹੈ, ਇਹਨਾਂ ਨੇ ਤਾਂ ਪਤਾ ਗਾ ਹੁਣ ਬਿੰਦੇ ਬਿੰਦੇ ਆਇਆ ਕਰੂੰਗੀ।
ਤੇ ਬਿੰਦੇ ਬਿੰਦੇ ਸਾਗ ਤਾਂ ਤੋੜਦੇ ਨੇ ਪੁੱਤੇ, ਲੱਗਦਾ ਬਿੰਦੇ ਬਿੰਦੇ ਦਾ।
ਤੂੰ ਮੇਰੀ ਗੱਲ ਸੁਣ ਲੈ, ਸਾਗ ਤੂੰ ਤੋੜ ਲਾ ਨਾ, ਮੈਂ ਤਾਂ ਥੱਕ ਜੇ ਗਿਆ ਕੰਜਰ।
ਮਰਨੇ ਤੂੰ ਕਰਨਾ ਥੱਕ ਗਿਆ।
ਓਏ ਤੂੰ ਮੇਰੀ ਗੱਲ, ਤੂੰ ਤਾਂ ਪੁਰਾਣੀਆਂ ਕੰਜਰ ਦੀਆਂ ਬਣੀ ਹੋਈ ਐ। ਹੈਂ, ਇਹ ਤਾਂ ਹਟੀ ਨਹੀਂ, ਇਹ ਤਾਂ ਹਟੀ ਨਹੀਂ ਕੰਜਰ ਦੀ, ਇਹ ਤਾਂ ਹਟੀ ਨਹੀਂ, ਕਹਿੰਦੀ ਦੱਬੀ ਰ ਦੱਬੀ ਰ।
ਤੇ ਮੈਂ ਤਾਂ ਤੈਨੂੰ ਹੁਣ ਪਤਾ ਸਵੇਰੇ ਥੱਲੋਂ ਬਥੇਰੀ ਹੰਡੀ ਹੋਈ ਆ ਮੈਂ ਤਾਂ ਭਾਈ ਦੇ, ਮੈਂ ਤਾਂ ਹੰਡੀ ਹੋਈ ਆ ਮੈਂ ਤੇ ਹੁਣ ਮੈਂ ਹੁਣ ਕਿਤੇ ਦਿੱਤੀ ਜਾਂਦੀ ਪੁੱਛ ਹੁਣ ਮੈਂ ਦਿੱਤੀ ਨਹੀਂ ਜਾਂਦੀ
ਅੱਛਾ ਹੁਣ ਕੀ ਹੋ ਗਿਆ?
ਨਹੀਂ ਆ ਜਾ, ਛੱਡ ਸਾਗ ਨੂੰ, ਮੇਰੀ ਤਾਂ ਵੱਖੀ ਭਰੀ ਪਈ ਆ।
ਮਰਨਿਆ। ਹੁਣ ਮੇਰੀ ਖੁੱਲ ਵਾਲੀ ਕੀ ਨਿਕਲ ਜਾਂਦਾ ਉਹਦੀ ਮਾੜੀ ਜਿਹੀ ਨਾਲ।
ਘਰੇ ਚੱਲਦੇ ਆ।
ਅੱਛਾ ਯਾਰ, ਫਿਰ ਤਾਂ ਕੰਜਰ ਦੀ ਇਹ ਤਾਂ ਡਾਕਟਰ ਨੂੰ ਦਿਖਾਉਣਾ ਪਊਗਾ।
ਹੋਰ ਵੇ ਡਾਕਟਰ ਨੂੰ ਦਿਖਾਏ, ਡਾਕਟਰ ਕਹਿੰਦਾ ਤੋਪੇ ਲਾ ਕੇ ਲੋਟ ਨਹੀਂ ਆਉਂਦਾ।
ਚੱਲ ਚੰਗਾ, ਮੇਰੀ ਗੱਲ ਸੁਣ ਲੈ, ਸਾਗ ਤੁਸੀਂ ਕੱਲ੍ਹ ਨੂੰ ਲੈ ਜਾਓ, ਮੈਂ ਤੋੜ ਕੇ ਰੱਖ ਦੂੰ।
ਡਾਕਟਰ ਕਹਿੰਦਾ ਮਨ ਕੱਲ ਨੂੰ ਲੈ ਕੇ ਜਾਊਂ। ਅੱਜ ਤਾਂ ਅੱਜ ਤਾਂ ਮਾਹੌਲ ਹੀ ਵਿਗੜ ਗਿਆ ਸਾਰਾ ਸਾਗ ਦਾ।
ਉਹ ਮੇਰੀ ਗੱਲ ਸੁਣ, ਮੈਂ ਤੋੜ ਕੇ ਰੱਖ ਦੂੰ।
ਤੋੜ ਕੇ ਰੱਖੀ ਮਰਨੇ ਨਹੀਂ, ਦੇਖ ਲਾ ਸਾਰਾ ਸੁੱਖ ਤੇਰੀ ਦੇ ਦੂਗੇ ਵੰਡ ਚ।
ਠੀਕ ਹੈ ਠੀਕ ਹੈ। ਕੰਜਰ ਦੀ ਕਾਲੇ ਸੂਟ ਵਾਲੀ ਬਣਾ ਗਈ ਕੰਮ। ਬਹਿ ਜਾ ਬਹਿ ਜਾ। ਹਾਂ ਕੰਜਰ ਦੀ ਨਾ ਅੰਜਲੀ, ਅੰਜਲੀ ਨੇ ਸਾਰਾ ਕੁਝ ਦਿਖਾਤਾ ਇਹਨੂੰ। ਅੰਜਲੀ ਛੱਡਦੀ ਨਹੀਂ, ਉਹਦਾ ਘਰ ਪੱਟੂਗੀ ਹੈਂ, ਖੇਡ ਕੇ ਹਟੂ ਕੰਜਰ ਦੇ ਦਾ। ਲੈ ਮਗਰਾ ਕੰਜਰ ਦੇ ਆਪਾਂ ਵੀ ਰੇਹ ਰੂਹ ਜਿਹੀ ਸਿੱਟਣੀ ਆ, ਸਿੱਟ ਦਈਏ। ਕੰਜਰ ਦੇ ਆਸ਼ਕੀ ਚ ਟਪਾਤਾ ਸਾਰਾ ਦਿਨ।